ਇਹਨਾਂ ਨੇ ਕਦੀ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨਹੀਂ ਮੰਨਿਆ।
ਕਿੰਨਾ ਨੇ?
ਜਿੰਨਾ ਵੀ ਇਹ ਬਾਦਲ ਲਾਣਾ ਕਹਿ ਲਈਏ ਜਾਂ ਜਿਹੜੀ ਮੌਜੂਦਾ ਉਹਨਾਂ ਦੀ ਅਧੀਨ ਚੱਲ ਰਹੀ ਕਮੇਟੀ ਦੇ ਮੁਲਾਜ਼ਮ ਨੇ ਜਿਹੜੇ, ਅਕਾਲ ਤਖਤ ਸਾਹਿਬ ਜੀ ਦਾ ਵਾਰ-ਵਾਰ ਆਦੇਸ਼ ਆਉਂਦਾ ਤੇ ਧਾਮੀ ਸਾਹਿਬ ਉਹ ਮੰਨਦੇ ਨਹੀਂ।
ਹੂੰ ਹੂੰ
ਸੁਖਬੀਰ ਬਾਦਲ ਮਾੜਾ ਜਿਹਾ ਸੁਨੇਹਾ ਦਿੰਦਾ ਤੇ ਝੱਟ ਉਹਦੇ ਪੈਰਾਂ ਵਿੱਚ ਜਾ ਬੈਠਦੇ ਨੇ। ਇਹ ਅਕਾਲ ਤਖਤ ਸਾਹਿਬ ਦਾ ਭਗੌੜਾ ਹੈ ਹਰਜਿੰਦਰ ਸਿੰਘ ਧਾਮੀ।
ਤੁਸੀਂ ਕਹਿ ਰਹੇ ਹੋ ਕਿ ਹਰਜਿੰਦਰ ਸਿੰਘ ਧਾਮੀ ਨੇ ਅਕਾਲ ਤਖਤ ਸਾਹਿਬ ਨੂੰ ਪਿੱਠ ਵਿਖਾਈ ਆ, ਪਰ ਸੁਖਬੀਰ ਬਾਦਲ ਦਾ IT cell ਜਾਂ ਉਹਨਾਂ ਦਾ ਇੱਕ ਲੀਡਰ ਬੰਟੀ ਰੋਮਾਣਾ ਤੇ ਇਹ ਗੱਲ ਕਹਿ ਰਿਹਾ ਟਵੀਟ ਕਰਕੇ ਕਿ ਜਿਹੜੇ ਇਹ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਨੇ, ਇਹ ਆਪੇ ਬਣੇ ਪ੍ਰਧਾਨ ਨੇ, ਆਪੇ ਬਣੀ ਕਮੇਟੀ ਹੈ, ਤਾਂ ਪੰਜ ਮੈਂਬਰੀ ਜਿਹੜੀ ਹੈ।
ਬਿਲਕੁਲ ਸਹੀ। ਜਿਸ ਦਾ ਆਕਾ ਸੁਖਬੀਰ ਸਿੰਘ ਬਾਦਲ ਸਰਸੇ ਵਾਲੇ ਦੀਆਂ ਚੌਂਕੀਆਂ ਭਰਦਾ, ਜਿਸ ਦਾ ਆਕਾ ਸੁਖਬੀਰ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਦੋਸ਼ੀ ਹੈ, ਤੇ ਜਿਹਨੂੰ ਤੁਸੀਂ ਫਿਰ ਜਥੇਦਾਰ ਮੰਨਦੇ ਹੋ, ਉਹ ਕਿਸ ਤਰ੍ਹਾਂ ਜਥੇਦਾਰ ਆ? ਜਥੇਦਾਰ ਚੋਰ ਹੁੰਦਾ ਜਿਹੜਾ ਰਾਤ ਦੇ ਹਨੇਰੇ ਵਿੱਚ ਕੀ ਹੁੰਦਾ, ਚੋਰੀ ਹੁੰਦੀ ਹੈ ਰਾਤ ਦੇ ਹਨੇਰੇ।
ਉਹ ਕਹਿੰਦੇ ਅਸੀਂ ਟਕਰਾਅ ਤੋਂ ਬਚਣ ਦੇ ਲਈ ਇਹ ਜਿਹੜਾ ਫੈਸਲਾ ਲਿਆ ਸੀਗਾ।
ਟਕਰਾਅ ਕਿਸ ਗੱਲ ਦਾ? ਡਰ?
ਉਹ ਕਹਿੰਦੇ ਸੀ ਕਿ ਟਕਰਾਅ ਹੋਣਾ ਸੀ ਉੱਥੇ, ਨਿਹੰਗਾ ਸਿੰਘਾਂ ਨੇ ਫੈਸਲਾ ਕਰਤਾ ਸੀ, ਖੂਨੀ ਝੜਪ ਹੀ ਜ਼ਰੂਰੀ ਸੀ ਕਿ ਫਿਰ
ਪੰਗਾ ਕਿਉਂ ਲਿਆ? ਪ੍ਰਕਾਸ਼ ਸਿੰਘ ਬਾਦਲ ਦੀ ਜਿਸ ਦਿਨ ਮੌਤ ਹੁੰਦੀ ਆ, ਗੋਲੀ ਚਲਵਾਉਣ ਦੇ ਦੋਸ਼ ਵਿੱਚ ਬਹਿਬਲ ਕਲਾਂ ਕੋਟਕਪੂਰਾ ਬਰਗਾੜੀ ਮੋਰਚੇ ਦਾ ਪ੍ਰਕਾਸ਼ ਸਿੰਘ ਬਾਦਲ ਨੂੰ ਅਦਾਲਤ ਦੋਸ਼ੀ ਸਾਬਤ ਕਰਦੀ ਆ। ਇੱਕੇ ਦਿਨ ਦੀਆਂ ਇੱਕੇ ਅਜੀਤ ਅਖਬਾਰ ਦੇ ਪੇਜ ਤੇ ਦੋ ਖਬਰਾਂ ਨੇ ਅਕਾਲ ਪੁਰਖ ਦੀ ਦਰਗਾਹ ਵਿੱਚ ਮੰਨਿਆ ਇਹਨਾਂ ਨੇ।
ਉਹ ਮੰਨਿਆ ਕੀ ਹੁੰਦਾ ਕਿ ਇੱਥੇ ਖੜ ਕੇ ਮੰਨ ਲਿਆ ਤੇ ਬਾਹਰ ਜਾ ਕੇ ਫਿਰ ਕਹਿ ਦਿੱਤਾ ਕਿ ਅਸੀਂ ਤਾਂ ਝੋਲੀ ਪਵਾ ਲਿਆ ਸਾਰਾ।
ਮਰ ਗਿਆ ਤੇ ਮੁੱਕਰ ਗਿਆ ਕੀ ਹੁੰਦਾ? ਜਦੋਂ ਇੱਕ ਦਰਖਤ ਸੁੱਕਦਾ ਹੋਵੇ ਨਾ ਤੇ ਉਹਦੇ ਲਾਗੇ ਬਰੋਬਰ ਤੇ ਦੂਜਾ ਲਾ ਦਈਦਾ ਵੀ ਉਹ ਛਾਂ ਦਊਗਾ। ਅਕਾਲੀ ਦਲ ਦੀ ਮੁੜ ਸਰਜੀਤੀ ਲਈ ਦੁਬਾਰਾ ਸੱਤ ਮੈਂਬਰੀ ਕਮੇਟੀ ਸਥਾਪਿਤ ਕੀਤੀ ਗਈ ਸੀ।
ਮੈਂਬਰੀ ਕਮੇਟੀ ਦੇ ਵਿੱਚ ਬੰਟੀ ਰੋਮਾਣਾ ਕਹਿੰਦਾ ਕਿ ਜਥੇਦਾਰ ਦੱਸੋ ਤੁਹਾਨੂੰ ਕੌਣ ਆ, ਕੋਈ ਸ਼ਰਾਬ ਪੀਂਦਾ, ਕੋਈ ਦਾੜੀ ਬੰਨਦਾ, ਕੋਈ ਦਾੜੀ ਰੰਗਦਾ।
ਤੁਹਾਡਾ ਆਕਾ ਕੱਲ ਤਾਂ ਕੀ ਕਰਦਾ ਸੀ? ਜਿਸ ਦਿਨ ਉਹਦੀ ਕੁੜੀ ਦਾ ਵਿਆਹ ਕੀਤਾ, ਜਿਹਨੂੰ ਤੁਸੀਂ ਪ੍ਰਧਾਨ ਮੰਨਦੇ ਹੋ, ਉਹਦੇ ਗਾਤਰਾ ਪਾਇਆ ਸੀ ਉਦੋਂ ਦਾੜੀ ਉਹਨੇ ਤੁੰਨ ਕੇ ਨਹੀਂ ਬੰਨੀ, ਉਦੋਂ ਕੰਜਰੀਆਂ ਨੱਚੀਆਂ ਉੱਥੇ। ਮੈਂ ਕੰਜਰੀਆਂ ਲਫ਼ਜ਼ ਵਰਤੂੰਗਾ। ਅਕਾਲੀ ਦਲ ਦੇ ਪ੍ਰਧਾਨ ਦੀ ਧੀ ਦਾ ਵਿਆਹ ਹੋਵੇ ਤੇ ਕੰਜਰੀਆਂ ਨੱਚਦੀਆਂ ਕਿੰਨਾ ਦੋ?
ਜਿਹੜੀ ਜਿਹੜੀ ਆ ਜਿਹੜੀ ਨਵੀਂ ਭਰਤੀ ਸ਼ੁਰੂ ਕੀਤੀ ਹੈ ਸਹੀ ਹੈ ਜਿਹੜੀ ਪੰਥ?
ਬਿਲਕੁਲ ਸਹੀ ਆ। ਇਹ ਦਰ ਦਰ ਤੇ ਮੰਗਦਾ ਫਿਰਦਾ ਜਾ ਕੇ, ਮੈਨੂੰ ਪੱਗ ਦੇ ਦਿਓ, ਮੈਨੂੰ ਪੱਗ ਦੇ ਦਿਓ। ਕਮਾਲ ਕਰਤੀ, ਅਕਾਲ ਤਖਤ ਸਾਹਿਬ ਦੀ ਦਸਤਾਰ ਆ।
ਤੁਹਾਡਾ ਕਹਿਣ ਦਾ ਮਤਲਬ ਕਿ ਮੰਗ ਰਹੇ ਆ ਕਿ ਦੇ ਰਹੇ ਆ?
ਮੰਗ ਰਹੇ ਨੇ, ਮੰਗਤੇ ਆ।
ਤਖਤਾਂ ਤੇ ਖਾਲੀ ਪਏ ਪੰਜਾਬ ਵਾਲਿਆਂ ਦੇ, ਦਮਦਮਾ ਸਾਹਿਬ ਉਹ ਉਹ ਵੀ ਅਜੇ ਤੱਕ ਦਸਤਾਰ ਨਹੀਂ ਸਜਾਈ ਗਈ ਉਹਨਾਂ ਦੇ ਸਿਰ ਤੇ।
ਬਿਲਕੁਲ ਖਾਲੀ ਆ ਜੀ, ਬਿਲਕੁਲ ਖਾਲੀ। ਉਹ ਦਸਤਾਰ ਸਜਾਉਣ ਦੇ ਲਾਇਕ ਹੀ ਨਹੀਂ ਗਾ ਉਹ ਬੰਦਾ ਕੋਈ।
ਕਾਰਨ ਕੀ ਹੈ?
ਬਹੁਤ ਗੰਦਾ ਲਫ਼ਜ਼ ਆ, ਮੈਂ ਵਰਤਣਾ ਨਹੀਂ ਇੱਥੇ ਹੁਣ। ਉਹ ਮਰਦਾਂ ਦੀ ਗਿਣਤੀ 'ਚ ਨਹੀਂ ਆਉਂਦਾ। ਬਸ ਹੀਜੜਾ ਨਹੀਂ ਕੌਮ ਦੇ ਤਖਤ ਦੀ ਗਵਾਹੀ ਕਰਦਾ, ਕੌਮਾਂ ਦੀ ਗਵਾਹੀ ਮਰਦ ਕਰਦੇ ਆ, ਤਲੀਆਂ ਤੇ ਸੀਸ ਟਿਕਾਉਣ ਵਾਲੇ। ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ, ਉਹਦੀਆਂ ਲੱਤਾਂ ਲੋਹੇ ਦੀਆਂ, ਹਿੱਕ ਫੌਲਾਦ ਦੀ, ਤੇ ਜਿਹੜਾ ਸੀਸ ਆ ਤਲੀ ਤੇ ਹੁੰਦਾ। ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋਂ।
ਇੱਕ ਚੀਜ਼,
ਜਥੇਦਾਰ ਉਹ ਹੁੰਦੇ ਨੇ।
ਅੱਜ ਇੱਕ ਅਕਾਲ ਤਖਤ ਸਾਹਿਬ ਦੀ ਲੈਟਰ ਪੈਡ ਤੇ ਲਿਖਿਆ ਗਿਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਂ ਲਿਖ ਕੇ ਗਿਆ ਕਿ ਤੁਹਾਨੂੰ ਚਾਹ ਤੇ ਬੁਲਾਇਆ ਗਿਆ ਗਿਆਨੀ ਕੁਲਦੀਪ ਸਿੰਘ ਗੜਗਾ ਜੀ।
ਗਿਆਨੀ ਕੁਲਦੀਪ ਸਿੰਘ ਦਾ ਨਹੀਂ, ਉਸ ਤਖਤ ਦਾ ਸਨਮਾਨ ਰੱਖਿਆ ਗਿਆ।
ਹੂੰ
ਹੋਇਆ ਕਿ ਉੱਥੇ ਜਾ ਕੇ ਕਹਿੰਦਾ ਜੀ ਜਿਹੜੀ ਇਹ ਕਮੇਟੀ ਭਰਤੀ ਬਾਦਲ ਕਹਿ ਨੇ ਕੀਤੀ, ਜਿਹੜੀ ਤੁਸੀਂ ਤੇ ਆਪਾਂ ਇਹਨਾਂ ਨੂੰ ਇਕੱਠਿਆਂ ਕਰ ਲਈਏ ਤੇ ਪੰਥ ਇਕੱਠਾ ਹੋ ਜੂ ਜੀ। ਉਹਨੇ ਬੀਬੀ ਨੇ ਆਖਿਆ ਬਿਲਕੁਲ ਵੀ ਨਹੀਂ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ, ਇਹ ਬਾਗੀ ਨੇ, ਮੈਂ ਨਹੀਂ ਚੱਲ ਸਕਦੀ, ਮੈਂ ਸ਼ਹੀਦ ਦੀ ਧੀ ਆ ਤੇ ਮੇਰੇ ਬਾਪ ਨੇ ਇਸ ਅਕਾਲ ਤਖਤ ਸਾਹਿਬ ਲਈ ਆਪਣਾ ਸੀਸ ਵਾਰਿਆ, ਉੱਥੇ ਸ਼ਹੀਦ ਦਾ ਖੂਨ ਬੋਲਿਆ। ਇਹ ਕੌਮ ਚਾਹ ਦੀਆਂ ਪਿਆਲੀਆਂ ਤੇ ਵਿਕਣ ਵਾਲੀ ਨਹੀਂ, ਇੱਥੇ ਸਿਰਾਂ ਦੇ ਸੌਦੇ ਹੁੰਦੇ ਆ।
ਦੋ ਦਸੰਬਰ ਨੂੰ ਜੋ ਇਤਿਹਾਸਿਕ ਫੈਸਲਾ ਹੁੰਦਾ ਹੈ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਕਾਫੀ ਉਤਰਾਅ ਚੜ੍ਹਾਅ ਆਇਆ, ਜਿਸ ਦਾ ਪਿਛਲੇ ਸਮੇਂ ਦੇ ਵਿੱਚ ਸਭ ਕੁਝ ਦੇਖਣ ਨੂੰ ਮਿਲਿਆ। ਨਵੀਂ ਭਰਤੀ ਦਾ ਆਗਾਜ਼ ਹੋਣਾ ਸੀਗਾ ਤੇ ਪੰਜ ਮੈਂਬਰੀ ਕਮੇਟੀ, ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਉਹ ਪੰਜ ਮੈਂਬਰੀ ਕਮੇਟੀ ਰਹਿ ਗਈ। ਉਹਨਾਂ ਨੇ ਅਲੱਗ ਭਰਤੀ ਕਰਨ ਦਾ ਫੈਸਲਾ ਕਿਉਂ ਕੀਤਾ? ਸਰਦਾਰ ਹਰਜਿੰਦਰ ਸਿੰਘ ਧਾਮੀ ਵਾਰ-ਵਾਰ ਅਪੀਲਾਂ ਕਰਨ ਤੇ, ਵਾਰ-ਵਾਰ ਸੰਦੇਸ਼ ਕਰਨ ਤੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਜੁਆਇਨ ਕਿਉਂ ਨਹੀਂ ਕੀਤੀ? ਇਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਬਲਵੰਤ ਸਿੰਘ ਗੋਪਾਲਾ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਗੱਲ ਕਰ ਲਈਏ। ਵਾਰ-ਵਾਰ ਅਪੀਲਾਂ ਵੀ ਹੋਈਆਂ, ਬੇਨਤੀਆਂ ਵੀ ਹੋਈਆਂ, ਸਭ ਕੁਝ ਹੋਇਆ, ਚਰਚਾ ਚੱਲੀ ਕਿ ਤੁਸੀਂ ਵਾਪਸ ਆ ਕੇ ਅਹੁਦਾ ਸੰਭਾਲੋ ਤੇ ਸੱਤ ਮੈਂਬਰੀ ਕਮੇਟੀ ਦਾ ਆਗਾਜ਼ ਕਰੋ, ਤੁਸੀਂ ਮੋਢੀ ਹੋ, ਬਾਨੀ ਹੋ, ਤੇ ਇਹਨੂੰ ਚਲਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਦੁਬਾਰਾ ਆਪਾਂ ਨਵੇਂ ਸਿਰ ਤੋਂ ਨੇਪਰੇ ਚਾੜ੍ਹ ਕੇ ਤੇ ਮੁੜ ਸੁਰਜੀਤੀ ਕਰੀਏ। ਪਰ ਉਹ ਨਹੀਂ ਆਏ। ਜਿਵੇਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜਾਂਦੇ, ਉਹਨਾਂ ਨਾਲ ਦੀ ਨਾਲ ਵਾਪਸੀ ਕਰ ਲਈ।
ਦਰਅਸਲ ਇਹਨਾਂ ਸਰਦਾਰ ਸਾਹਿਬ, ਇਹ ਜਿਹੜੀ ਚੀਜ਼ ਹੈਗੀ ਆ, ਇਹ ਲੋਕ ਨੇ, ਇਹਨਾਂ ਨੇ ਕਦੀ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨਹੀਂ ਮੰਨਿਆ।
ਕਿੰਨਾ ਨੇ?
ਜਿੰਨਾ ਵੀ ਇਹ ਬਾਦਲ ਲਾਣਾ ਕਹਿ ਲਈਏ ਜਾਂ ਜਿਹੜੀ ਮੌਜੂਦਾ ਉਹਨਾਂ ਦੀ ਅਧੀਨ ਚੱਲ ਰਹੀ ਕਮੇਟੀ ਦੇ ਮੁਲਾਜ਼ਮ ਨੇ ਜਿਹੜੇ, ਚਾਹੇ ਉਹ ਮੈਂਬਰ ਚੁਣੇ ਗਏ ਨੇ, ਚਾਹੇ ਉਹ ਅਧਿਕਾਰੀ ਨੇ ਇਹਨਾਂ ਦੇ,
ਹੂੰ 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 ਹੂੰ
ਉਹ ਸਮਝਦੇ ਆ ਕਿ ਇਹ ਅਸੀਂ ਇੱਕ ਮੁਲਾਜ਼ਮ ਭਰਤੀ ਕੀਤੇ, ਇਹਨਾਂ ਨੂੰ ਤਖਤ ਸਾਹਿਬਾਨਾਂ ਦੀ ਮਾਣ ਮਰਜ਼ਾਦਾ ਨਹੀਂ ਗੀ ਪਤਾ। ਇਹ ਵਾਰ-ਵਾਰ ਤਾਂ ਅਵਗਿਆ ਕਰਦੇ ਆ, ਤਾਂ ਤੋਹੀਨ ਕਰਦੇ ਤਖਤ ਸਾਹਿਬ ਦੀ। ਇਸੇ ਕਰਕੇ ਅਕਾਲ ਤਖਤ ਸਾਹਿਬ ਜੀ ਦਾ ਵਾਰ-ਵਾਰ ਆਦੇਸ਼ ਆਉਂਦਾ ਤੇ ਧਾਮੀ ਸਾਹਿਬ ਉਹ ਮੰਨਦੇ ਨਹੀਂ।
ਹੂੰ
ਸੁਖਬੀਰ ਬਾਦਲ ਮਾੜਾ ਜਿਹਾ ਸੁਨੇਹਾ ਦਿੰਦਾ ਤੇ ਝੱਟ ਉਹਦੇ ਪੈਰਾਂ ਵਿੱਚ ਜਾ ਬੈਠਦੇ ਨੇ।
ਹੂੰ
ਫਰਕ ਕਿੱਥੇ ਆ? ਇਹਨਾਂ ਦੀ ਜਿਹੜੀ ਸੋਚ ਆ, ਉਹ ਮਾਨਸਿਕਤਾ ਇਹਨਾਂ ਦੀ ਗੁਲਾਮ ਹੋ ਚੁੱਕੀ ਆ।
ਹੂੰ
ਇਹ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਨੂੰ ਸਮਰਪਿਤ ਨਹੀਂ ਗੇ ਲੋਕ।
ਹੂੰ
ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਹਰਜਿੰਦਰ ਸਿੰਘ ਧਾਮੀ ਅੱਜ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਪ੍ਰਧਾਨ ਨਹੀਂ, ਹੁਣ ਉਹਨੂੰ ਪੰਥ ਪ੍ਰਧਾਨ ਨਹੀਂ ਮੰਨੇਗਾ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਆ। ਪਹਿਲੋਂ ਉਹਨੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣੀ ਕਮੇਟੀ ਤੋਂ ਅਸਤੀਫਾ ਦਿੱਤਾ, ਫਿਰ ਉਹਨੇ ਸ਼੍ਰੋਮਣੀ ਕਮੇਟੀ ਤੋਂ, ਚਲੋ ਉਹਨੇ ਕਿਹਾ ਜੀ ਮੇਰਾ ਦਿਲ ਦੁਖਿਆ, ਪਹਿਲੋਂ ਉਹਦਾ ਦਿਲ ਦੁਖਦਾ ਹੈ ਬਾਦਲਾਂ ਤੋਂ, ਉਹ ਰਿਜ਼ਾਈਨ ਕਰ ਜਾਂਦਾ।
ਹੂੰ
ਅੱਜ ਉਹਦੇ ਦਿਲ ਨੂੰ ਇਹੋ ਜਿਹੀ ਕਿਹੜੀ ਮਲਮ ਲੱਗ ਗਈ ਜਿਹਦੇ ਕਰਕੇ ਉਹਨੇ ਅਕਾਲ ਤਖਤ ਸਾਹਿਬ ਨੂੰ ਵਿਸਾਰ ਕੇ ਅਕਾਲ ਤਖਤ ਸਾਹਿਬ ਵੱਲ ਕੰਡ ਕਰਕੇ ਤੇ ਸੁਖਬੀਰ ਦੇ ਪਹਿਲੇ ਫਰਮਾਨ ਦੇ ਉੱਤੇ ਹੀ ਉਹ ਸਾਰਾ ਕੁਝ ਪ੍ਰਵਾਨ ਕਰ ਲੈਂਦਾ, ਉਹ ਆਪਣੀ ਪ੍ਰਧਾਨਗੀ ਪਦ ਨੂੰ ਮਨਜ਼ੂਰ ਕਰ ਲੈਂਦਾ। ਇਹ ਬਹੁਤ ਵੱਡੀਆਂ ਇਹਨਾਂ ਦੇ ਵਿੱਚ ਘਾਟਾਂ ਨੇ, ਇਹਨਾਂ ਦੇ ਵਿੱਚ ਖਾਮੀਆਂ ਨੇ। ਇਹ ਅਕਾਲ ਤਖਤ ਸਾਹਿਬ ਦਾ ਭਗੌੜਾ ਹੈ ਹਰਜਿੰਦਰ ਸਿੰਘ ਧਾਮੀ। ਅੱਜ ਦੀ ਤਰੀਕ ਦੇ ਵਿੱਚ ਜਿਸ ਅੰਤਰਿਮ ਕਮੇਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਅਹੁਦਿਆਂ ਤੋਂ ਹਟਾਇਆ, ਜਿਸ ਤਰਜ਼ ਤੇ, ਜਿਸ ਤਰੀਕੇ ਦੇ ਨਾਲ, ਧਾਮੀ ਸਾਹਿਬ ਦਾ ਤਾਂ ਇਸ ਤਰ੍ਹਾਂ ਪਦ ਸੰਭਾਲਣਾ ਬਣਦਾ ਹੀ ਨਹੀਂ, ਫਰਜ਼ ਹੀ ਨਹੀਂ ਸੀ ਬਣਦਾ ਦੁਬਾਰਾ ਪ੍ਰਧਾਨਗੀ ਲੈਣ ਦਾ।
ਹੂੰ ਹੂੰ
ਇੱਕ ਬੰਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜਦੇ ਨੇ, ਇੱਕ ਬੰਨੇ ਅਕਾਲ ਤਖਤ ਸਾਹਿਬ ਦੀ ਬਣੀ ਕਮੇਟੀ ਨਾਲ ਚੱਲਦੇ ਨੇ, ਮੁੜ ਕੇ ਉਹਦੇ ਤੋਂ ਵੀ ਪਾਸੇ ਹੁੰਦੇ ਨੇ। ਹੁਣ ਇਹ ਜਾ ਕੇ ਉਸੇ ਸੁਖਬੀਰ ਦੇ ਫਰਮਾਨ ਤੇ ਨਾਲ ਰਲ ਜਾਂਦੇ ਨੇ, ਜਦੋਂ ਕਿ ਅੰਤਰਿਮ ਕਮੇਟੀ ਸਰਾਸਰ ਦੋਸ਼ੀ ਆ, ਉਸ ਦੇ ਨਾਲ ਹਰਜਿੰਦਰ ਸਿੰਘ ਧਾਮੀ ਵੀ ਅੱਜ ਤੋਂ ਦੋਸ਼ੀ ਹੈ। ਫਿਰ ਜਿਹਨੇ ਸੁਖਬੀਰ ਦਾ ਹੁਕਮ ਤਾਂ ਮੰਨ ਲਿਆ, ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦਾ ਤੇ ਉਪਸ਼ੀਲ ਤੋਂ ਆਇਆ ਜਿਹੜਾ ਹੁਕਮ ਸੀ ਉਹਨੂੰ ਇਹਨੇ ਅੱਖੋਂ ਪਰੋਖੇ ਕੀਤਾ, ਉਹਨੂੰ ਕੰਡ ਦਿਖਾਈ ਆ।
ਹੂੰ
ਇਹਨੂੰ ਹੁਣ ਪੰਥ ਕੰਡ ਦਿਖਾਵੇ।
ਹੂੰ
ਇਹ ਪੰਥ ਦੇ ਕਿਸੇ ਵੀ ਅਹੁਦੇ ਦੇ ਯੋਗ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਹਰਜਿੰਦਰ ਸਿੰਘ ਧਾਮੀ ਨੇ ਅਕਾਲ ਤਖਤ ਸਾਹਿਬ ਨੂੰ ਪਿੱਠ ਵਿਖਾਈ ਆ, ਪਰ ਸੁਖਬੀਰ ਬਾਦਲ ਦਾ IT cell ਜਾਂ ਉਹਨਾਂ ਦਾ ਇੱਕ ਲੀਡਰ ਬੰਟੀ ਰੋਮਾਣਾ ਤੇ ਇਹ ਗੱਲ ਕਹਿ ਰਿਹਾ ਟਵੀਟ ਕਰਕੇ ਕਿ ਜਿਹੜੇ ਇਹ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਭਗੌੜੇ ਨੇ, ਇਹ ਆਪੇ ਬਣੇ ਪ੍ਰਧਾਨ ਨੇ, ਆਪੇ ਬਣੀ ਕਮੇਟੀ ਹੈ, ਤਾਂ ਪੰਜ ਮੈਂਬਰੀ ਜਿਹੜੀ ਹੈ।
ਬਿਲਕੁਲ ਦਿਖਾਈ। ਪਹਿਲੀ ਗੱਲ ਤਾਂ ਮੈਂ ਬੰਟੀ ਰੋਮਾਣਾ ਹੁੰਦਾ ਕੌਣ ਆ, ਕੁਛ ਹੈ ਕੀ ਆ, ਔਕਾਤ ਕੀ ਉਸਦੀ,
ਬੰਟੀ ਰੋਮਾਣਾ ਇਹਨਾਂ ਦਾ ਲੀਡਰ ਹੈ।
ਕੀ ਲੀਡਰ ਆ? ਅਕਾਲੀ ਦਲ ਜਿਹੜਾ ਭੰਗ ਹੋ ਚੁੱਕਾ ਉਹਦਾ ਲੀਡਰ ਹੈ, ਜਿਹਨੇ ਅਕਾਲ ਤਖਤ ਸਾਹਿਬ ਨੂੰ ਜਿਸ ਪਾਰਟੀ ਨੂੰ ਭੰਗ ਕੀਤਾ ਹੋਇਆ ਉਹ ਹੈ, ਜਿਸ ਦਾ ਆਕਾ ਸੁਖਬੀਰ ਸਿੰਘ ਬਾਦਲ ਸਰਸੇ ਵਾਲੇ ਦੀਆਂ ਚੌਂਕੀਆਂ ਭਰਦਾ, ਜਿਸ ਦਾ ਆਕਾ ਸੁਖਬੀਰ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਦੋਸ਼ੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਨਸਾਫ ਮੰਗਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਵਾਉਣ ਵਾਲਾ ਸੁਖਬੀਰ ਬਾਦਲ, ਇਹ ਉਸਦੇ ਹੁਕਮਾਂ ਨੂੰ ਮੰਨਣ ਵਾਲਾ।
ਹੂੰ ਹੂੰ
ਇਹ ਹੁੰਦਾ ਕੌਣ ਹੈ ਬੰਟੀ ਰੋਮਾਣਾ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇੰਨੀ ਗੱਲ ਕਰਨ ਵਾਲਾ? ਇਹਦੀ ਕੀ ਪਾਵਰ ਆ? ਇਹ ਅਕਾਲ ਤਖਤ ਸਾਹਿਬ ਨੂੰ ਚੈਲੰਜ ਨਹੀਂ ਕਰਦਾ। ਮੈਂ ਇਹਨੂੰ ਪੁੱਛਦਾ, ਤੂੰ ਜਥੇਦਾਰਾਂ ਦੀ ਗੱਲ ਨਾ ਕਰ, ਤੂੰ ਕਰ ਕਿ ਜਿਹਨੂੰ ਤੂੰ ਜਥੇਦਾਰ ਮੰਨਦਾ। ਅੱਜ ਇਹਨੂੰ ਇਹ ਪੁੱਛਦੇ ਅਸੀਂ ਸਵਾਲ ਕਰਦਾ, ਮੈਂ ਸਵਾਲ ਕਰਦਾ ਇਹਨੂੰ ਬੰਟੀ ਨੂੰ ਵੀ ਤੂੰ ਪਹਿਲੀ ਗੱਲ ਤੇਰੀ ਹੈਸੀਅਤ ਕੀ ਆ, ਤੇਰੀ ਔਕਾਤ ਕੀ ਆ? ਫਿਰ ਜਥੇਦਾਰ ਜੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਸਿੱਖ ਸੰਪਰਦਾਵਾਂ ਨੇ, ਪੰਥਕ ਜਥੇਬੰਦੀਆਂ ਨੇ, ਨਿਹੰਗ ਸਿੰਘ ਦਲਾਂ ਪੰਥਾਂ ਨੇ, ਪੂਰੀ ਸ਼੍ਰੋਮਣੀ ਕਮੇਟੀ ਨੇ, ਪੂਰੇ ਮੈਂਬਰਾਂ ਨੇ, ਪੂਰੇ ਪੰਥ ਨੇ ਆਣ ਕੇ ਜਥੇਦਾਰ ਬਣਾਇਆ ਸੀ।
ਹੂੰ
ਤੇ ਜਿਹਨੂੰ ਤੁਸੀਂ ਫਿਰ ਜਥੇਦਾਰ ਮੰਨਦੇ ਹੋ, ਉਹ ਕਿਸ ਤਰ੍ਹਾਂ ਜਥੇਦਾਰ ਆ? ਜਥੇਦਾਰ ਚੋਰ ਹੁੰਦਾ ਜਿਹੜਾ ਰਾਤ ਦੇ ਹਨੇਰੇ ਵਿੱਚ ਕੀ ਹੁੰਦਾ, ਚੋਰੀ ਹੁੰਦੀ ਹੈ ਰਾਤ ਦੇ ਹਨੇਰੇ।
ਉਹ ਕਹਿੰਦੇ ਅਸੀਂ ਟਕਰਾਅ ਤੋਂ ਬਚਣ ਦੇ ਲਈ ਇਹ ਜਿਹੜਾ ਫੈਸਲਾ ਲਿਆ ਸੀਗਾ।
ਟਕਰਾਅ ਕਿਸ ਗੱਲ ਦਾ? ਡਰ।
ਉਹ ਕਹਿੰਦੇ ਸੀ ਕਿ ਟਕਰਾਅ ਹੋਣਾ ਸੀ ਉੱਥੇ, ਨਿਹੰਗਾਂ ਸਿੰਘਾਂ ਨੇ ਫੈਸਲਾ ਕਰਤਾ ਸੀ, ਖੂਨੀ ਝੜਪ ਹੀ ਜ਼ਰੂਰੀ ਸੀ ਕਿ ਫਿਰ
ਤੇ ਫਿਰ ਪੰਗਾ ਕਿਉਂ ਲਿਆ? ਕਿਉਂ ਖੂਨੀ ਝੜਪ ਹੋਣੀ ਸੀ ਜੇ? ਫਿਰ ਅੱਗੇ ਪਹਿਲੋਂ ਕਿਉਂ ਨਹੀਂ ਹੋਈ ਜੀ? ਗਿਆਨੀ ਰਘਬੀਰ ਸਿੰਘ ਜਿਸ ਦਿਨ ਜਥੇਦਾਰ ਬਣਦੇ ਨੇ, ਉਸ ਤੋਂ ਪਹਿਲੋਂ ਜਥੇਦਾਰ ਬਣਦੇ ਆਏ ਨੇ, ਉਦੋਂ ਕਿਉਂ ਨਹੀਂ ਖੂਨੀ ਟਕਰਾਅ ਹੋਇਆ? ਅੱਜ ਕਿਉਂ ਹੋਇਆ? ਫਿਰ ਤੁਸੀਂ ਜੇ ਮਾਨ ਮਰਜ਼ਾਦਾ ਹੀ ਕਾਇਮ ਰੱਖਣੀ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਓ।
ਉਹ ਤਾਂ ਕਹਿੰਦੇ ਪ੍ਰਕਾਸ਼ ਸੀਗਾ, ਉਹਦੀਆਂ ਤਸਵੀਰਾਂ।
ਬਿਲਕੁਲ ਝੂਠ ਮਾਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੀ ਨਹੀਂ। ਅਜੇ ਤਾਂ ਤਖਤ ਸਾਹਿਬ ਦਾ ਸਤਿਗੁਰੂ ਸਾਹਿਬ ਜੀ ਦਾ ਜਿਹੜਾ ਸੱਚਖੰਡ ਸਾਹਿਬ ਆ, ਜਿਸ ਦੇ ਵਿੱਚ ਸ਼ਸਤਰ ਸੁਭਾਇਮਾਨ ਨੇ ਤਖਤ ਸਾਹਿਬ ਦੇ ਉੱਤੇ, ਸ਼ਸਤਰ ਵੀ ਨਹੀਂ ਗਏ।
ਤੁਹਾਨੂੰ ਇਹ ਲੱਗਦਾ ਕਿ ਇਹ ਫੈਸਲਾ ਠੀਕ ਨਹੀਂ ਸੀਗਾ?
ਬਿਲਕੁਲ ਗਲਤ ਆ।
ਤੁਸੀਂ ਕੀ ਚਾਹੁੰਦੇ ਸੀ ਕਿ ਸਾਰੇ ਜਥੇਬੰਦੀਆਂ ਦਸਤਾਰਾਂ ਲੈ ਕੇ ਜਾਂਦੀਆਂ?
ਜਥੇਬੰਦੀਆਂ ਨੇ ਜਦੋਂ ਮੰਨਿਆ ਹੀ ਨਹੀਂ, ਪਹਿਲੋਂ ਜਥੇਦਾਰ ਇਸ ਤਰ੍ਹਾਂ ਤਾਂ ਰਹਿੰਦੇ ਨੇ, ਜਥੇਦਾਰ ਇਹਨਾਂ ਦੇ ਗੁਲਾਮ ਨੇ। ਤਖਤ ਸਾਹਿਬ ਦੀ ਕੋਈ ਮਾਨ ਮਰਜ਼ਾਦਾ ਹੈ, ਖਾਲਸਾ ਪੰਥ ਦੀਆਂ ਰਵਾਇਤਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਸਰਬੱਤ ਖਾਲਸੇ ਦੀ ਪਰੰਪਰਾ ਹੈ। ਜਿਵੇਂ ਜਥੇਦਾਰ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੂੰ ਖਾਲਸੇ ਪੰਥ ਨੇ ਚੁਣਿਆ ਸੀ, ਪੰਥ ਚੁਣਦਾ ਆਇਆ। ਸ਼੍ਰੋਮਣੀ ਕਮੇਟੀ ਕੋਲ ਤਾਂ ਪਹਿਲੀ ਗੱਲ ਇਹਨਾਂ ਦਾ ਜਿਹੜਾ ਵਿਧਾਨ ਆ, ਉੱਨੀ ਸੌ ਪੱਚੀ ਦਾ ਐਕਟ ਆ ਜਿਹੜਾ, ਉਹਦੇ ਵਿੱਚ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਨਦੀ ਪਈ ਆ, ਇਹਨਾਂ ਦੀ ਧਰਮ ਪ੍ਰਚਾਰ ਕਮੇਟੀ ਨੇ ਮੰਨਿਆ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਆ ਤੇ ਨਾ ਉਹਨੂੰ ਸੇਵਾਵਾਂ ਤੋਂ ਹਟਾਉਣ ਦਾ ਅਧਿਕਾਰ ਆ।
ਸੇਵਾਵਾਂ ਮੁਕਤ ਕਰਨ ਦਾ ਵੀ ਕੋਈ ਅਧਿਕਾਰ ਨਹੀਂ।
ਕੋਈ ਅਧਿਕਾਰ ਨਹੀਂ ਇਹਨਾਂ ਕੋਲੇ।
ਫਿਰ ਇਹਨਾਂ ਕਿਵੇਂ ਕਰਤਾ?
ਬਸ ਇਹੋ ਹੀ ਤਾਂ ਧੱਕਾ ਕਰਦੇ ਪਏ ਆ, ਜਦੋਂ ਮਰਜ਼ੀ ਜਥੇਦਾਰ ਬਣਾ ਦੇਣ, ਜਦੋਂ ਮਰਜ਼ੀ ਲਾਹ ਦੇਣ।
ਹੂੰ ਹੂੰ
ਇਹ ਕੀ ਇਹਨਾਂ ਦਾ ਇਹ ਕੀ ਪਖੰਡ ਹੋਇਆ? ਇਹ ਸ੍ਰੀ ਅਕਾਲ ਤਖਤ ਸਾਹਿਬ ਹੈ, ਪੰਥ ਦੀ ਮਾਨ ਮਰਜ਼ਾਦਾ, ਸਭ ਤੋਂ ਸੁਪਰੀਮ ਤਖਤ ਆ ਸ੍ਰੀ ਅਕਾਲ ਤਖਤ ਸਾਹਿਬ, ਸਭ ਤੋਂ ਸੁਪਰੀਮ ਅਹੁਦਾ ਸ੍ਰੀ ਅਕਾਲ ਤਖਤ ਸਾਹਿਬ ਆ ਖਾਲਸੇ ਪੰਥ ਦਾ।
ਹੂੰ ਪਰ ਜਿਹੜੇ ਪਹਿਲਾਂ ਜਥੇਦਾਰ ਸੀ, ਉਹ ਕਹਿੰਦੇ ਉਹਨਾਂ ਸੇਵਾਵਾਂ ਠੀਕ ਨਹੀਂ ਕਰ ਰਿਹਾ ਸੀ, ਕਿਸੇ ਦਾ ਤਾਂ ਵਿਦੇਸ਼ੀ ਦੌਰਾ ਰਹਿੰਦਾ ਸੀਗਾ ਤੇ ਕੋਈ ਭੂਮਿਕਾ ਸਹੀ ਨਹੀਂ ਨਿਭਾ ਰਿਹਾ ਸੀਗਾ, ਤੇ ਗਿਆਨੀ ਹਰਪ੍ਰੀਤ ਸਿੰਘ ਤੇ ਵੱਡੇ ਦੋਸ਼ ਲਾ ਦਿੱਤੇ ਉਹਨਾਂ ਨੇ।
ਤੇ ਜਿਹੜਾ ਹਾਂ, ਅੱਜ ਉਹ ਜਥੇਦਾਰ ਜਿਹੜੇ ਆ ਉਹਨਾਂ ਦਾ ਸਵਈਆ ਸੇਵਾ ਕਰਨ ਸੇਵਾਵਾਂ ਕਰਨ ਦਾ ਰਵੱਈਆ ਠੀਕ ਨਹੀਂ ਵੀ ਜੇ ਇਹਨਾਂ ਨੂੰ ਉਹਨਾਂ ਦੇ ਤਲਬ ਕਰ ਲਿਆ।
ਹੂੰ
ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣੇ ਹੋਏ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੇ ਕਦੀ ਵੀ ਬਾਦਲਾਂ ਨੂੰ ਤਲਬ ਨਹੀਂ ਸੀ ਕੀਤਾ। ਜਿੱਡੀ ਮਰਜ਼ੀ ਇਹ ਅਠੱਤਰ ਦੇ ਵਿੱਚ ਵੀ ਗਲਤੀਆਂ ਕਰਦੇ ਆਏ, ਬਾਅਦ ਦੇ ਵਿੱਚ ਵੀ ਗਲਤੀਆਂ ਕਰਦੇ ਰਹੇ, ਪੰਥ ਦੇ ਵਾਰ-ਵਾਰ ਦਬਾਅ ਪਾਉਣ ਤੇ, ਵਾਰ-ਵਾਰ ਪੰਥ ਦੇ ਕਹਿਣ ਤੇ ਹਾੜੇ ਕੱਢਣ ਤੇ ਸ਼ਾਬਾਸ਼ ਇਹਨਾਂ ਜਥੇਦਾਰਾਂ ਨੇ ਹਿੰਮਤ ਦਿਖਾਈ, ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ। ਇਹਨਾਂ ਨੇ ਦੋਸ਼ ਮੰਨੇ ਆ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਖਲੋ ਕੇ ਗੁਰੂ ਹਰਗੋਬਿੰਦ ਸਾਹਿਬ
ਪਰ ਉਹ ਤਾਂ ਮੁਕਤਸਰ ਰੋਜੀ ਬਰਕੰਦੀ ਦੇ ਘਰੇ ਖੜ ਕੇ ਕਿ ਸੰਗਤ ਦਾ ਦਬਾਅ ਸੀਗਾ, ਅਸੀਂ ਨਹੀਂ ਚਾਹੁੰਦੇ ਸੀ ਕਿ ਉਹ ਹੋਰ ਤਰੀਕੇ ਨਾਲ ਜਾਂਦਾ, ਅਸੀਂ ਝੋਲੀ ਦੇ ਵਿੱਚ ਪਵਾ ਲਿਆ ਸਾਰਾ ਕੁਝ। ਸੁਖਬੀਰ ਬਾਦਲ ਦੀ ਵਰਡਿੰਗ ਹੈ ਤਾਂ।
ਤੇ ਉਹਨੂੰ ਆਖੋ, ਇਹਨੂੰ ਮੈਂ ਪੁੱਛਦਾ ਏ, ਤੂੰ ਤਾਂ ਝੋਲੀ 'ਚ ਕਹਿ ਤਾਂ ਪਵਾ ਲਿਆ, ਕੀ ਚੀਜ਼ ਝੋਲੀ 'ਚ ਪਵਾਈ ਆ? ਜਿਸ ਦਿਨ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਰਚੇ ਤੇ ਨੱਬੇ ਲੱਖ ਰੁਪਏ ਦੇ ਬਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਕਿਹਦੇ ਕਹੇ ਦੇਣ ਤੇ ਸ਼੍ਰੋਮਣੀ ਕਮੇਟੀ ਨੇ, ਗੁਰਬਚਨ ਸਿੰਘ ਇਹਨਾਂ ਦਾ ਜਥੇਦਾਰ ਨਹੀਂ ਸੀ, ਉਹ ਕਿੰਨੇ ਜਾਰੀ ਕਰਾਏ?
ਹੂੰ
ਸਰਸੇ ਵਾਲੇ ਨੂੰ ਮਾਫੀ ਦਿਵਾਉਣ ਲਈ। ਸਰਸੇ ਵਾਲਾ ਕੌਣ? ਜਿਹਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਸਵਾਂਗ ਰਚਿਆ, ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀਆਂ ਬੇਅਦਬੀਆਂ ਕਰਾਈਆਂ, ਤੇ ਜਿਸ ਨੂੰ ਰੋਕਣ ਲਈ ਬੇਅਦਬੀਆਂ ਦਾ ਇਨਸਾਫ ਮੰਗਦੀਆਂ ਸੰਗਤਾਂ ਤੇ ਸੁਖਬੀਰ ਦੀ ਪੁਲਿਸ ਗੋਲੀ ਚਲਾਉਂਦੀ ਹੋਵੇ, ਸਿੰਘ ਸ਼ਹੀਦ ਕਰਦੀ ਹੋਵੇ, ਲਾਠੀ ਚਾਰਜ ਕਰਦੀ ਹੋਵੇ, ਕਿੱਥੇ ਕਿੱਥੇ ਮੁਕਰਨਗੇ? ਇਹਨਾਂ ਨੇ ਅਦਾਲਤਾਂ ਦੇ ਵਿੱਚ ਇਹਨਾਂ ਦੇ ਬਿਆਨ ਦਰਜ ਨੇ। ਇਹਦਾ ਬਾਪ ਸੁਖਬੀਰ ਸਿੰਘ ਦਾ ਪ੍ਰਕਾਸ਼ ਸਿੰਘ ਬਾਦਲ ਜਿਸ ਦਿਨ ਇਸ ਫਾਨੀ ਸੰਸਾਰ ਤੋਂ ਕੂਚ ਕਰਦਾ ਹੈ, ਮਰਦਾ ਲਫ਼ਜ਼ ਆ ਪ੍ਰਕਾਸ਼ ਸਿੰਘ ਬਾਦਲ ਦੀ ਜਿਸ ਦਿਨ ਮੌਤ ਹੁੰਦੀ ਆ, ਉਸ ਦਿਨ ਇੱਕ ਬੰਨੇ ਉਹਦੀ ਮੌਤ ਦੀ ਖਬਰ ਆ, ਦੂਸਰੇ ਪਾਸੇ ਉਹ ਦੋਸ਼ੀ ਸਾਬਤ ਹੁੰਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਸਬੰਧ 'ਚ ਗੋਲੀ ਚਲਵਾਉਣ ਦੇ ਦੋਸ਼ ਵਿੱਚ ਬਹਿਬਲ ਕਲਾਂ ਕੋਟਕਪੂਰਾ ਬਰਗਾੜੀ ਮੋਰਚੇ ਦਾ ਪ੍ਰਕਾਸ਼ ਸਿੰਘ ਬਾਦਲ ਨੂੰ ਅਦਾਲਤ ਦੋਸ਼ੀ ਸਾਬਤ ਕਰਦੀ ਆ। ਇੱਕੇ ਦਿਨ ਦੀਆਂ ਇੱਕੇ ਅਜੀਤ ਅਖਬਾਰ ਦੇ ਪੇਜ ਤੇ ਦੋ ਖਬਰਾਂ ਨੇ।
ਹੂੰ
ਇਹ ਕਿਸ ਤਰ੍ਹਾਂ ਕਹਿੰਦੇ ਆ? ਇਹਨਾਂ ਦੇ ਲਾਏ ਹੋਏ ਅਫਸਰ ਰਣਬੀਰ ਸਿੰਘ ਖੱਟੜਾ ਡੀਆਈਜੀ, ਉਹਨੇ ਬਿਆਨ ਦਿੱਤੇ ਅਦਾਲਤ ਦੇ ਵਿੱਚ ਵੀ ਇਹਨਾਂ ਦੇ ਆਰਡਰ ਨਾਲ ਗੋਲੀ ਚੱਲੀ ਆ। ਇਹਨਾਂ ਦਾ ਲਾਇਆ ਹੋਇਆ ਸਿੱਖ ਜਵਾਨੀ ਦਾ ਕਾਤਲ ਸਮੇਤ ਸਿੰਘ ਸੈਣੀ ਬੁੱਚੜ, ਉਸਨੇ ਕਿਹਾ ਕਿ ਮੈਨੂੰ ਰਾਤ ਦੋ ਵਜੇ ਸੁਖਬੀਰ ਦਾ ਆਰਡਰ ਸੀ, ਉਹ ਡਿਪਟੀ ਸੀਐਮ ਸੀ, ਗ੍ਰਹਿ ਮੰਤਰੀ ਸੀ, ਉਹਨੇ ਆਰਡਰ ਕੀਤਾ ਵੀ ਧਰਨਾ ਜਿਵੇਂ ਮਰਜ਼ੀ ਉਠਾਓ। ਤੇ ਕਹਿੰਦਾ ਜਿਵੇਂ ਮਰਜ਼ੀ ਦਾ ਮਤਲਬ ਤਾਂ ਫਿਰ ਲਾਅ ਐਂਡ ਆਰਡਰ ਜਿਹੜਾ ਹੈ ਉਹਨੂੰ ਅਸੀਂ ਭੰਗ ਨਹੀਂ ਸੀ ਹੋਣ ਦੇਣਾ, ਅਸੀਂ ਉੱਥੇ ਫਾਇਰਿੰਗ ਕੀਤੀ ਆ, ਗੋਲੀ ਵੀ ਚਲਾਈ, ਲਾਠੀਚਾਰਜ ਵੀ ਕੀਤਾ, ਪਰ ਅਸੀਂ ਸੀਐਮ ਸਾਹਿਬ ਦੇ ਤੇ ਡਿਪਟੀ ਸੀਐਮ ਸਾਹਿਬ ਦੇ ਕਹਿਣ ਤੇ ਕੀਤਾ।
ਹੂੰ
ਇਹਦੇ ਪੁਲਿਸ ਅਫਸਰਾਂ ਨੇ ਇਹਦੇ ਭਰਤੀ ਕੀਤੀ ਹੋਈ, ਇਹਨਾਂ ਦੇ ਡੀਜੀਪੀ ਨੇ ਆਖੀਆਂ ਗੱਲਾਂ।
ਫਿਰ ਕਿੱਥੇ ਝੂਠ ਬੋਲ ਰਹੇ, ਅਕਾਲ ਤਖਤ ਸਾਹਿਬ ਤੇ ਖੜ ਕੇ ਜਾਂ ਮੁਕਤਸਰ ਦੀ ਧਰਤੀ ਤੇ ਖੜ ਕੇ?
ਸ੍ਰੀ ਅਕਾਲ ਤਖਤ ਸਾਹਿਬ ਤੇ ਆਣ ਕੇ ਇਹਨਾਂ ਨੇ ਸੱਚ ਕਬੂਲਿਆ, ਅਕਾਲ ਪੁਰਖ ਦੀ ਦਰਗਾਹ ਵਿੱਚ ਮੰਨਿਆ ਇਹਨਾਂ ਨੇ। ਉਹ ਕਿਸੇ ਦਾ ਤਖਤ ਤੇ ਉਹ
ਪਰ ਉਹ ਮੰਨਿਆ ਕੀ ਹੁੰਦਾ ਕਿ ਇੱਥੇ ਖੜ ਕੇ ਮੰਨ ਲਿਆ ਤੇ ਬਾਹਰ ਜਾ ਕੇ ਫਿਰ ਕਹਿ ਦਿੱਤਾ ਕਿ ਅਸੀਂ ਤਾਂ ਝੋਲੀ ਪਵਾ ਲਿਆ ਸਾਰਾ ਕੁਝ।
ਮਰ ਗਿਆ ਤੇ ਮੁੱਕਰ ਗਿਆ ਕੀ ਹੁੰਦਾ? ਮਰ ਹੀ ਗਿਆ। ਸਾਰੇ ਪੰਥ ਦੇ ਸਾਹਮਣੇ ਪੂਰੇ ਦੁਨੀਆ ਦਾ ਮੀਡੀਆ ਤੁਹਾਨੂੰ ਵੇਖ ਰਿਹਾ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੀ ਮਾਨ ਮਰਜ਼ਾਦਾ ਤਾਂ ਦੇਖੋ।
ਉਹ ਕਹਿੰਦੇ ਕਿ ਹਾਂ ਦੇ ਨਾ ਜਦੋਂ ਜਵਾਬ ਮੰਗਿਆ ਤੇ ਫਿਰ ਝੋਲੀ ਤਾਂ ਪਵਾਉਣਾ ਹੀ ਪੈਣਾ ਸੀ।
ਝੂਠ ਕੀ ਹੈ? ਸਾਰਾ ਪੰਥ ਦੱਸਦਾ ਪਿਆ ਹੈ। ਕਿੰਨੇ ਲਾਠੀ ਚਾਰਜ ਕੀਤਾ ਸੰਗਤ ਤੇ? ਬੇਅਦਬੀਆਂ ਕਿਹਦੇ ਰਾਜ ਵਿੱਚ ਹੋਈਆਂ? ਬੇਅਦਬੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲੱਭਣ ਗਏ ਜਿਹੜੇ ਗੁਰਸਿੱਖ ਸੀ, ਉਹਨਾਂ ਨੂੰ ਕਿਹੜੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ? ਦੱਸੇ ਸੁਖਬੀਰ। ਉੱਥੇ ਸਾਰਾ ਕੁਝ ਜੋ ਵਾਪਰਿਆ ਹੈ, ਜੋ ਕੁਝ ਘਟਨਾਕ੍ਰਮ ਹੋਇਆ ਹੈ, ਉਹ ਉਹ ਜਿਹੜਾ ਗੰਦੇ ਪਾਣੀ ਦਾ ਪਾਣੀ ਮਾਰਿਆ, ਕਿਹਦੀ ਪੁਲਿਸ ਆਈ ਸੀ ਉੱਥੇ? ਉਹ ਗੋਲੀਆਂ ਹਵਾ ਚੋਂ ਆ ਗਈਆਂ ਨੇ? ਕਿਹਦੇ ਆਰਡਰ ਨਾਲ ਆਈਆਂ? ਜਿੰਨਾ ਚਿਰ ਗ੍ਰਹਿ ਮੰਤਰੀ ਸਟੇਟ ਦਾ, ਚਾਹੇ ਉਹ ਦੇਸ਼ ਦਾ ਚਾਹੇ ਸਟੇਟ ਦਾ, ਜਿੰਨੀ ਵੀ ਪੁਲਿਸ ਫੋਰਸ ਹੁੰਦੀ ਆ ਉਹ ਅਧੀਨ ਹੁੰਦੀ ਉਹਦੇ।
ਹੂੰ
ਪੁਲਿਸ ਇੱਕ ਰੌਂਦ ਵੀ ਬਿਨਾਂ ਪੁੱਛੇ ਤੋਂ ਚਲਾ ਨਹੀਂ ਸਕਦੀ।
ਮੰਨ ਲਿਆ ਸਾਰਾ ਕੁਝ ਹੋਇਆ, ਉਸ ਚੀਜ਼ ਦੀ ਗੁਨਾਹ ਉਹਨਾਂ ਨੇ ਕਬੂਲੇ। ਉਸ ਤੋਂ ਬਾਅਦ ਉਸੇ ਚੀਜ਼ ਨੂੰ ਤਾਂ ਲੈ ਕੇ ਨਵੀਂ ਭਰਤੀ ਦਾ ਆਗਾਜ਼ ਕੀਤਾ ਸੀਗਾ ਕਿ ਮੁੜ ਸਰਜੀਤੀ ਜਿਹੜੀ ਹੋਣੀ ਚਾਹੀਦੀ ਹੈ ਅਕਾਲੀ ਦਲ ਦੀ, ਤੇ ਉਹ ਤਾਂ ਕਹਿੰਦੇ ਕਿ ਬੱਤੀ ਲੱਖ ਭਰਤੀ ਕਰਤੇ, ਬਾਅਦ ਚ ਆਂਦੇ ਬਾਈ ਲੱਖ ਭਰਤੀ ਕਰ ਦਿੱਤੀ, ਤੇ ਉਸੇ ਆਧਾਰ ਤੇ ਪੰਜ ਮੈਂਬਰੀ ਕਮੇਟੀ ਭਰਤੀ ਕਰੀ ਜਾਂਦੀ। ਰੌਲਾ ਕਿੱਥੇ ਆ ਫਿਰ ਇਹਨਾਂ ਦਾ ਆਪਸ ਚ?
ਅਕਾਲ ਤਖਤ ਸਾਹਿਬ ਦੀ ਗੱਲ, ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਇਹਨਾਂ ਦਾ ਅਕਾਲੀ ਦਲ ਭੰਗ ਕੀਤਾ ਸਹੀ ਮਾਇਨਿਆਂ ਦੇ ਵਿੱਚ ਉਸ ਦਿਨ।
ਹੂੰ ਉਹ ਤਾਂ ਕਹਿੰਦੇ ਕਿ ਉਹ ਏਜੰਸੀਆਂ ਦੇ ਬੰਦੇ ਜਿਹੜੇ ਦੂਜੇ ਪਾਸੇ ਭਰਤੀ ਕਰੀ ਜਾਂਦੇ ਆ, ਬੀਜੇਪੀ ਸਪੋਰਟ ਕਰ ਰਹੀ ਇਹਨਾਂ ਨੂੰ।
ਇਹ ਪੰਥ ਨੇ ਸ੍ਰੀ ਅਕਾਲ ਤਖਤ ਸਾਹਿਬ ਬੀਜੇਪੀ ਹੋ ਗਿਆ।
ਹੂੰ
ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੋਂ ਫਸ਼ੀਲ ਤੋਂ ਹੁਕਮ ਜਾਰੀ ਹੁੰਦੇ ਨੇ ਕਮੇਟੀ ਨੂੰ ਵੀ ਨਵੀਂ ਭਰਤੀ ਸ਼ੁਰੂ ਕਰਨ ਦੇ। ਜਦੋਂ ਇੱਕ ਦਰਖਤ ਸੁੱਕਦਾ ਹੋਵੇ ਨਾ ਤੇ ਉਹਦੇ ਲਾਗੇ ਬਰੋਬਰ ਤੇ ਦੂਜਾ ਲਾ ਦਈਦਾ ਵੀ ਉਹ ਛਾਂ ਦਊਗਾ।
ਹੂੰ
ਅਕਾਲੀ ਦਲ ਦੀ ਮੁੜ ਸਰਜੀਤੀ ਲਈ ਦੁਬਾਰਾ ਸੱਤ ਮੈਂਬਰੀ ਕਮੇਟੀ ਸਥਾਪਿਤ ਕੀਤੀ ਗਈ ਸੀ।
ਉਹ ਤਾਂ ਕਹਿੰਦੇ ਕਿਤੋਂ ਮਨਜ਼ੂਰੀ ਨਹੀਂ, ਕੁਛ ਨਹੀਂ ਹੈਗਾ, ਤੇ ਤਾਂ ਨਵੀਂ ਪਾਰਟੀ ਨਾ ਸ਼ੁਰੂ ਕਰ ਦਿੱਤੀ।
ਹਾਂ, ਇਹਨਾਂ ਤੋਂ ਮਨਜ਼ੂਰੀ, ਇਹ ਮਨਜ਼ੂਰੀ ਕਿੱਥੋਂ ਕੌਣ ਦਿੰਦੇ ਆ? ਜਿਹੜਾ ਇਹਨਾਂ ਦਾ ਉਹ ਇੱਕ ਹੋਰ ਹੈਗਾ ਹੈ ਕਲੇਰ ਜਿਹਾ, ਮੈਂ ਉਸ ਨੂੰ ਸਵਾਲ ਕਰਦਾ ਹਾਂ, ਉਹ ਕਹਿ ਰਿਹਾ ਹੈ ਕਿ ਜਿਹੜੀ ਕਮੇਟੀ ਆ ਇਹ ਅਲੀਗਲ ਆ, ਪੰਜ ਮੈਂਬਰੀ ਇਸ ਟਾਈਮ ਵਾਲੀ, ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਆ ਉਹ ਗੈਰ ਸੰਵਿਧਾਨਕ ਹੋ ਗਈ ਆ, ਤੇ ਜਿਹਨੂੰ ਅਖੇ ਜੀ ਮਾਨਤਾ ਦਿੱਤੀ ਗਈ ਆ ਭਾਰਤ ਸਰਕਾਰ ਨੇ ਤੇ ਡੀਸੀ ਨੇ ਜਾਂ ਅਫਸਰਾਂ ਨੇ ਜਾਂ ਉਹਨੂੰ ਕਾਨੂੰਨ ਨੇ, ਭਾਰਤ ਦੇ ਕਾਇਦੇ ਕਾਨੂੰਨ ਨੇ ਜਿਹਨੂੰ ਜਸਟੀਫਾਈ ਕੀਤਾ ਵੀ ਸਹੀ ਆ, ਉਹ ਸਹੀ ਆ ਬਿਲਕੁਲ, ਉਹ ਸੱਚੀ ਆ ਜਿਹੜੀ ਦਿੱਲੀ ਤਖਤ ਵੱਲੋਂ ਬਣੀ ਆ, ਜਿਹੜੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਵੱਲੋਂ ਬਣੀ ਆ ਉਹ ਗਲਤ ਆ, ਇਹ ਸੱਚੇ ਹੋ ਗਏ।
ਹੂੰ
ਜਿਹੜਾ ਅਕਾਲੀ ਦਲ ਆ ਨਾ ਜੀ ਸਰਦਾਰ ਸਾਹਿਬ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਅਧੀਨ ਹੈ। ਅਕਾਲੀ ਦਲ ਦਾ ਮਤਲਬ ਹੈ ਅਕਾਲ ਪੁਰਖ ਕੀ ਫੌਜ, ਦਲ ਪੰਥ, ਅਕਾਲੀ ਦਲ। ਇਹ ਅਕਾਲੀ ਦਲ ਨਹੀਂ ਸੀ ਜਿਹੜੇ ਮਿਸਲਾਂ ਨੇ, ਉਹ ਅਕਾਲੀ ਦਲ ਆ।
ਉਹ ਕਹਿੰਦੇ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਬੰਟੀ ਰੋਮਾਣਾ ਕਹਿੰਦਾ ਕਿ ਜਥੇਦਾਰ ਦੱਸੋ ਤੁਹਾਨੂੰ ਕੌਣ ਆ, ਕੋਈ ਸ਼ਰਾਬ ਪੀਂਦਾ, ਕੋਈ ਦਾੜੀ ਬੰਨ੍ਹਦਾ, ਕੋਈ ਦਾੜੀ ਰੰਗਦਾ।
ਤੁਹਾਡੇ ਵਿੱਚ ਕੀ ਆ ਉਹਨਾਂ? ਤੁਹਾਡਾ ਆਕਾ ਅਕਾਲ ਤਾਂ ਕੀ ਕਰਦਾ ਸੀ? ਜਿਸ ਦਿਨ ਉਹਦੀ ਕੁੜੀ ਦਾ ਵਿਆਹ ਕੀਤਾ, ਜਿਹਨੂੰ ਤੁਸੀਂ ਪ੍ਰਧਾਨ ਮੰਨਦੇ ਹੋ, ਉਹਦੇ ਗਾਤਰਾ ਪਾਇਆ ਸੀ ਉਦੋਂ, ਦਾੜੀ ਉਹਨੇ ਤੁੰਨ ਕੇ ਨਹੀਂ ਬੰਨੀ, ਮਜੀਠੀਆ ਨੇ ਨਹੀਂ ਬੰਨੀ, ਉਸ ਦਿਨ ਕਿੱਥੇ ਸੀ ਇਹ? ਉਦੋਂ ਕੰਜਰੀਆਂ ਨੱਚੀਆਂ ਉੱਥੇ, ਮੈਂ ਕੰਜਰੀਆਂ ਲਫ਼ਜ਼ ਵਰਤੂੰਗਾ। ਅਕਾਲੀ ਦਲ ਦੇ ਪ੍ਰਧਾਨ ਦੀ ਧੀ ਦਾ ਵਿਆਹ ਹੋਵੇ ਤੇ ਕੰਜਰੀਆਂ ਨੱਚਦੀਆਂ, ਡਾਂਸਰਾਂ ਕੀ ਹੁੰਦੀਆਂ ਨੇ? ਇਹ ਇਹ ਪੰਥ ਦੇ ਮਾਲਕ ਬਣ ਬੈਠੇ ਨੇ, ਹੁੰਦੇ ਕੌਣ ਨੇ? ਬੰਟੀ ਰੋਮਾਣਾ ਦੀ ਔਕਾਤ ਕੀ ਆ? ਇਹ ਗਾਂਹ ਦੀ ਗਾਂਹ ਕਿਸੇ ਦਾ ਗਾਂਹ ਤੀਜੇ ਥਾਂ ਤੇ ਨੌਕਰ ਲੱਗਿਆ ਕਿਸੇ ਦਾ, ਦਿਹਾੜੀਦਾਰ ਮੁਲਾਜ਼ਮ ਹੈ ਉੱਥੇ, ਚਪੜਾਸੀ ਜਿੰਨੀ ਇਹਦੀ ਔਕਾਤ ਨਹੀਂ, ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਠੱਟ ਕਰਦਾ। ਹੁੰਦੇ ਕੌਣ ਨੇ? ਕੀ
ਇਹਨਾਂ ਦੋਵਾਂ ਦੇ ਵਿੱਚੋਂ ਸਹੀ ਕੌਣ ਆ ਫਿਰ? ਜਿਹੜੀ ਜਿਹੜੀ ਆ ਜਿਹੜੀ ਨਵੀਂ ਭਰਤੀ ਸ਼ੁਰੂ ਕੀਤੀ ਹੈ ਸਹੀ ਹੈ ਜਿਹੜੀ ਪੰਥ?
ਕਿੰਨਾ ਦੋ ਬਿਲਕੁਲ ਸਹੀ ਆ। ਜਿਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸ਼ੀਲ ਤੋਂ ਅਕਾਲ ਤਖਤ ਸਾਹਿਬ ਦਾ ਤਾਂ ਹੁਕਮ ਖਾਲਸਾ ਪੰਥ ਮੰਨਦਾ ਨਾ ਜੀ, ਉਹਨੇ ਜਥੇਦਾਰ ਸਾਹਿਬਾਨਾਂ ਨੇ ਇਹਨਾਂ ਦੇ ਪਾਪਾਂ ਦਾ ਪਰਦਾ ਪੰਥ ਸਾਹਮਣੇ ਨੰਗਿਆਂ ਕਰਤਾ, ਇਹਨਾਂ ਨੂੰ ਚੱਕਤਾ, ਇਹਨਾਂ ਦੇ ਉੱਤੋਂ ਪਰਦਾ ਜਿਹੜਾ ਸੀ। ਇਹਨਾਂ ਨੂੰ ਅੱਜ ਤੱਕ ਪੰਥ ਕੂ ਕੂ ਕੇ ਕਹਿ ਰਿਹਾ ਸੀ ਕਿ ਇਹਨਾਂ ਨੂੰ ਦੋਸ਼ੀ ਠਹਿਰਾਓ, ਦੋਸ਼ੀ।
ਉਹ ਕਹਿੰਦੇ ਨੇ ਇਹਨਾਂ ਨੇ ਹੁਕਮ ਨਹੀਂ ਨਾ ਮੰਨਿਆਗਾ। ਉਹ ਕਹਿੰਦੇ ਤੋੜ ਮਰੋੜ ਕੀਤੀ ਆ ਹੁਕਮਨਾਮੇ ਦੀ ਕਿ ਸੱਤਾਂ ਤੋਂ ਪੰਜਾਂ ਤੇ ਆ ਗਈ, ਪੰਜਾਂ ਦੇ ਵਿੱਚੋਂ ਵੀ ਆਪਦੇ ਹਿਸਾਬ ਨਾਲ ਚੱਲਦੇ ਪਏ ਆ, ਦੋ ਬੰਦੇ ਹੀ ਕੱਢਤੇ ਬਡੂੰਗਰ ਤੇ ਧਾਮੀ।
ਕਿੰਨੇ ਕੱਢਤੇ? ਆਪ ਨਿਕਲੇ ਨੇ, ਅਸਤੀਫੇ ਦੇ ਕੇ ਗਏ ਨੇ ਉਹ।
ਹੂੰ
ਜੋ ਕਰਾਉਂਦਾ ਗੁਰੂ ਚੰਗਾ ਕਰਾਉਂਦਾ। ਖਾਲਸੇ ਪੰਥ ਦੇ ਵਿੱਚ ਮਰਜ਼ਾਦਾ ਹੀ ਪੰਜ ਪ੍ਰਧਾਨੀ ਦੀ ਹੈ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਜ ਪ੍ਰਵਾਨ ਨੇ,
ਹੂੰ
ਉੱਥੇ ਦੋਵਾਂ ਦੀ ਤਾਂ ਗੱਲ ਹੀ ਨਹੀਂ ਗੀ। ਫਿਰ ਜਿਹੜੇ ਜਥੇਦਾਰ ਦੀ ਅੱਜ ਇਹ ਗੱਲ ਕਹਿੰਦਾ ਹੈ ਕਿ ਇਹ ਜਥੇਦਾਰ ਨਹੀਂ, ਜਿਵੇਂ ਇਹਨੇ ਗੱਲ ਕਿਹਾ, ਹਾਂ ਉਹ ਜਥੇਦਾਰ ਜਿਹੜਾ ਚੋਰੀ ਸਿਸਟਮ ਦੇ ਨਾਲ ਬਣਿਆ। ਇਹ ਕਹਿੰਦੇ ਉੱਥੇ ਖੂਨ ਖਰਾਬੇ ਦਾ ਡਰ ਸੀ, ਉੱਥੇ ਪ੍ਰਕਾਸ਼ ਨਹੀਂ, ਪੰਥ ਨਹੀਂ, ਕੋਈ ਜਥੇਬੰਦੀਆਂ ਨਹੀਂ ਗੀਆਂ। ਫਿਰ ਜਥੇਦਾਰ ਅਕਾਲ ਤਖਤ ਸਾਹਿਬ ਦਾ ਮੰਗਤਾ ਹੁੰਦਾ, ਇਹ ਦਰ ਦਰ ਤੇ ਮੰਗਦਾ ਫਿਰਦਾ ਜਾ ਕੇ, ਮੈਨੂੰ ਪੱਗ ਦੇ ਦਿਓ, ਮੈਨੂੰ ਪੱਗ ਦੇ ਦਿਓ। ਕਮਾਲ ਕਰਤੀ। ਅਕਾਲ ਤਖਤ ਸਾਹਿਬ ਦੀ ਦਸਤਾਰ ਆ, ਕੋਈ ਹਸਤੀ ਆ, ਕੋਈ ਮਾਣ ਮਰਜ਼ਾਦਾ।
ਉਹ ਤਾਂ ਘਰੇ ਬੁਲਾ ਕੇ ਦੇ ਰਹੇ ਹੋਣਗੇ ਨਾ ਦਸਤਾਰਾਂ, ਜਦੋਂ ਇਕੱਠ ਨਹੀਂ ਹੋਇਆ ਤੇ ਉਹ ਜਾ ਕੇ ਖੁਦ ਮੰਗ ਰਹੇ ਆ ਫਿਰ।
ਇਹ ਕੀ ਮਰਜ਼ਾਦਾ? ਇਹ ਕੀ ਮਰਜ਼ਾਦਾ? ਫਿਰ ਮੰਗਤੇ ਆ,
ਤੁਹਾਡਾ ਕਹਿਣ ਦਾ ਮਤਲਬ ਕਿ ਮੰਗ ਰਹੇ ਆ ਕਿ ਦੇ ਰਹੇ ਆ?
ਮੰਗ ਰਹੇ ਨੇ, ਮੰਗਤੇ ਆ। ਇਹ ਜਥੇਦਾਰ ਹੈ ਹੀ ਨਹੀਂਗਾ, ਇਹਨੂੰ ਪੰਥ ਨੇ ਮੰਨਿਆ ਹੀ ਨਹੀਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਸਭ ਤੋਂ ਪਹਿਲੋਂ ਜਿਹੜੀ ਤਾਜਪੋਸ਼ੀ ਦੀ ਰਸਮ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਸਥਾਨ ਤੋਂ ਸੱਚਖੰਡ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕਰਦਾ, ਫਿਰ ਦਲ ਪੰਥ ਸੰਪਰਦਾਵਾਂ ਕਰਦੀਆਂ, ਸੰਤ ਸਮਾਜ ਕਰਦਾ, ਫਿਰ ਪੰਥਕ ਜਥੇਬੰਦੀਆਂ ਆਉਂਦੀਆਂ ਨਾਲ ਸੰਪਰਦਾਵਾਂ ਆਉਂਦੀਆਂ, ਫਿਰ ਸ਼੍ਰੋਮਣੀ ਅਕਾਲੀ ਦਲ ਆਉਂਦਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੀ ਆ।
ਹੂੰ
ਇਹਨਾਂ ਮਗਰ ਕੌਣ ਗਿਆ?
ਇਹਦਾ ਮਤਲਬ ਕਿ ਤਿੰਨੇ ਅਹੁਦੇ ਹੀ ਤਖਤਾਂ ਤੇ ਖਾਲੀ ਪਏ ਪੰਜਾਬ ਵਾਲਿਆਂ ਦੇ।
ਬਿਲਕੁਲ ਖਾਲੀ ਆ ਜੀ, ਬਿਲਕੁਲ ਖਾਲੀ।
ਦਮਦਮਾ ਸਾਹਿਬ ਉਹ ਉਹ ਵੀ ਅਜੇ ਤੱਕ ਦਸਤਾਰ ਨਹੀਂ ਸਜਾਈ ਗਈ ਉਹਨਾਂ ਦੇ ਸਿਰ ਤੇ।
ਉਹ ਦਸਤਾਰ ਸਜਾਉਣ ਦੇ ਲਾਇਕ ਹੀ ਨਹੀਂ ਗਾ ਉਹ ਬੰਦਾ ਕੋਈ। ਮੈਂ ਉਹਨੂੰ ਸਿੱਖ ਹੀ ਨਹੀਂ ਮੰਨਦਾ। ਜੋ ਉਹਦੇ ਕਰਮ ਆ ਨਾ, ਜੋ ਉਹਦੇ ਨਹੀਂ ਮੰਨਦਾ, ਮੈਂ ਬਿਲਕੁਲ ਨਹੀਂ ਮੰਨਦਾ।
ਗਿਆਨੀ ਟੇਕ ਗਿਆਨੀ ਟੇਕ ਸਿੰਘ ਨੂੰ ਤੁਸੀਂ ਸਿੱਖ ਨਹੀਂ ਮੰਨਦੇ, ਜਥੇਦਾਰ ਦੇ ਲਾਇਕ ਨਹੀਂ ਮੰਨਦੇ, ਕਾਰਨ ਕੀ ਹੈ?
ਬਹੁਤ ਗੰਦਾ ਲਫ਼ਜ਼ ਆ, ਮੈਂ ਵਰਤਣਾ ਨਹੀਂ ਇੱਥੇ ਹੁਣ। ਉਹ ਮਰਦਾਂ ਦੀ ਗਿਣਤੀ 'ਚ ਨਹੀਂ ਆਉਂਦਾ। ਬਸ ਮੈਂ ਇੰਨੀ ਚੀਜ਼ ਸਮਝ ਜਾਣਾ, ਸਮਝਣ ਵਾਲਾ ਪੰਥ ਬੜੀ ਛੇਤੀ ਸਮਝ ਜਾਂਦਾ। ਹੀਜੜਾ ਨਹੀਂ ਕੌਮ ਦੇ ਤਖਤ ਦੀ ਅਗਵਾਈ ਕਰਦਾ, ਕੌਮਾਂ ਦੀ ਅਗਵਾਈ ਮਰਦ ਕਰਦੇ ਆ, ਤਲੀਆਂ ਤੇ ਸੀਸ ਟਿਕਾਉਣ ਵਾਲੇ। ਇਹ ਤਾਂ ਚਪੜਾਸੀ ਨੇ ਬਾਦਲਾਂ ਦੇ, ਚੱਕ ਕੇ ਜਥੇਦਾਰ ਬਣਾਈ ਜਾਂਦੇ ਇਹਨਾਂ ਨੂੰ। ਜਥੇਦਾਰ ਦੀ ਗੱਲ ਕਰਦੇ ਜਦੋਂ ਸਾਡਾ ਖਾਲਸਾ ਪੰਥ ਜਦੋਂ ਵੀ ਗੱਲ ਕਰਦਾ, ਅਸੀਂ ਗੱਲ ਕਰਦੇ ਆ ਅਕਾਲੀ ਬਾਬਾ ਫੂਲਾ ਸਿੰਘ ਦੀ ਨਾਲ ਗੱਲ ਸ਼ੁਰੂ ਕਰ ਦਿੰਦੇ ਆ। ਅਕਾਲੀ ਫਾਲਾ ਬਾਬਾ ਫੂਲਾ ਸਿੰਘ ਦਾ ਜੀਵਨ ਵੇਖਿਆ ਸੀ? ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ, ਉਹਦੀਆਂ ਲੱਤਾਂ ਲੋਹੇ ਦੀਆਂ, ਹਿੱਕ ਫੌਲਾਦ ਦੀ, ਤੇ ਜਿਹੜਾ ਸੀਸ ਆ ਤਲੀ ਤੇ ਹੁੰਦਾ। ਐਸੇ ਜਥੇਦਾਰ ਹੁੰਦੇ ਨੇ। ਇਹੋ ਜਿਹੇ ਜਥੇਦਾਰ ਬਣ ਸਕਦੇ ਹੋ ਤੇ ਇਹ ਬਣਾਈ ਫਿਰਦੇ ਨੇ।
ਬੜਕ ਤਾਂ ਇਹਨਾਂ ਦੀ ਵੀ ਬਹੁਤ ਵੱਡੀ ਸੀਗੀ, ਅਨੰਦਪੁਰ ਦੇ ਮਤੇ ਦੀਆਂ ਗੱਲਾਂ ਹੋਈਆਂ ਨੇ।
ਇਹਨੇ ਆ ਗਿਆਨੀ ਕੁਲਦੀਪ ਸਿੰਘ ਦੀ ਗੱਲ ਕਰਦੇ ਆ,
ਹੂੰ
ਕਹਿਣੀਆਂ ਹੀ ਸੌਖੀਆਂ ਨੇ। ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਤੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਨੇ, ਤੇ ਇਹਨਾਂ ਦੇ ਅਕਾਲੀ ਦਲ ਨੇ ਸਹੁੰਆਂ ਖਾਧੀਆਂ ਸੀ ਕਿ ਜਿਸ ਦਿਨ ਹਰਮੰਦਰ ਸਾਹਿਬ ਹਮਲਾ ਹੋਇਆ ਸਾਡੀਆਂ ਛਾਤੀਆਂ ਤੋਂ ਲੰਘ ਕੇ ਆਰਮੀ ਅੰਦਰ ਆਊਗੀ। ਪਰ ਇਹ ਗਦਾਰ ਟੋਲਾ ਸ਼ਹੀਦਾਂ ਦੀਆਂ ਪਵਿੱਤਰ ਦੇਹਾਂ ਦੇ ਉੱਤੋਂ ਦੀ ਆਪਣੇ ਪੈਰ ਰੱਖ ਕੇ ਬਾਹਰ ਨਿਕਲਿਆ, ਹੱਥ ਖੜੇ ਕਰਕੇ।
ਹੂੰ
ਇਹ ਅਨੰਦਪੁਰ ਸਾਹਿਬ ਦੇ ਮਤੇ ਦੀ ਮੰਗ ਕਰਦੇ ਆ।
ਇੱਕ ਚਰਚਾ ਹੋਰ ਚੱਲ ਰਹੀ ਹੈ ਕਿ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜਥੇਦਾਰਾਂ ਦਾ ਤਬਾਦਲਾ ਇਹਨਾਂ ਦਾ ਵੀ ਹੋ ਜੇ।
ਇਹਨਾਂ ਤਾਂ ਅਕਾਲ ਤਖਤ ਸਾਹਿਬ ਨੂੰ ਖੇਡ ਬਣਾ ਲਿਆ।
ਹੂੰ
ਇਹਨਾਂ ਦੇ ਕੋਲ ਕੀ ਅਥਾਰਟੀ ਆ?
ਬਾਅਦ ਚ ਇਹ ਨਾ ਨਾ ਹੋਵੇ ਕਿ ਤੁਸੀਂ ਕਹਿ ਦਿਓ ਕਿ ਇਹ ਬਹੁਤ ਚੰਗੇ ਸੀਗੇ। ਕਈ ਵਾਰ ਇਹ ਹੁੰਦਾ ਜਦੋਂ ਉਹਨਾਂ ਨੂੰ ਲਾਹਿਆ ਜਾਂਦਾ ਉਦੋਂ ਵੀ ਨਹੀਂ ਜਰਿਆ ਜਾਂਦਾ।
ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਕੌਮ ਦਾ ਜਥੇਦਾਰ ਹੈ, ਜਿਹਨੂੰ ਪੰਥ ਨੇ ਚੁਣਿਆ, ਸਰਬੱਤ ਖਾਲਸੇ ਨੇ ਚੁਣਿਆ, ਇੱਕ ਦੋ ਸੌ ਪੰਜਾਹ ਨੇ ਨਹੀਂ ਚੁਣਿਆ, ਲੱਖਾਂ ਸੰਗਤਾਂ ਨੇ ਚੁਣਿਆ।
ਹੂੰ
ਪਹਿਲੀ ਗੱਲ ਤਾਂ ਮੈਂ ਇਹ ਕਰਦਾ, ਸ਼ਾਬਾਸ਼ ਇਹਨਾਂ ਜਥੇਦਾਰਾਂ ਦੇ, ਇਹਨਾਂ ਨੇ ਹਿੰਮਤ ਦਿਖਾਈ ਆ, ਇਹਨਾਂ ਦੇ ਪਾਪ ਨੰਗੇ ਕੀਤੇ ਆ ਪੰਥ ਸਾਹਮਣੇ। ਇਹ ਜਥੇਦਾਰ ਨੇ ਆਹ ਜਿਹੜੇ ਬਣਾਏ, ਚੱਕ ਕੇ ਬਣਾ ਤੇ ਲਿਆ ਕੇ, ਨਾ ਇਹਨਾਂ ਦਾ ਗੱਲ ਨਾ ਬਾਤ, ਜਿਹੜਾ ਮਰਜ਼ੀ ਲਿਆ ਕੇ ਤੁਸੀਂ ਜਥੇਦਾਰ ਬਿਨਾਂ ਮਰਜ਼ਾਦਾ ਤੋਂ ਕਿਵੇਂ ਜਥੇਦਾਰ ਬਣਾ ਦੋਗੇ?
ਹੂੰ
ਕੋਈ ਵਿਧੀ ਵਿਧਾਨ, ਸਾਰੇ ਵਿਧੀ ਵਿਧਾਨ ਛਿੱਕੇ ਟੱਕਦੇ ਤੁਸੀਂ ਇੱਕ ਪਰਿਵਾਰ ਨੂੰ ਬਚਾਉਣ ਲਈ। ਸਾਰਾ ਪੰਥ ਹੀ ਇੱਕ ਪਰਿਵਾਰ ਦੇ ਸਿਰ ਤੋਂ ਵਾਰਿਆ ਜਾ ਸਕਦਾ? ਕਮਾਲ ਦੀ ਗੱਲ ਹੈ। ਨਾ ਇਹ ਬੰਦੇ ਨਾ ਬੰਦੇ ਦੀ ਜਾਤ। ਪਿੰਡਾਂ ਦੇ ਵਿੱਚ ਤਾਂ ਇਹਨਾਂ ਨੂੰ ਇਹ ਲੋਕੀ ਲਾਹਨਤਾਂ ਪਾਉਂਦੇ, ਵੱਟੇ ਮਾਰਦੇ ਆ। ਗੱਲ ਇਹ ਪੰਥ ਪੰਥ ਦੀ ਕਰਦੇ ਨੇ। ਔਕਾਤ ਕੀ ਇਹਨਾਂ ਦੀ, ਦੇਣ ਕੀ ਪੰਥ ਨੂੰ? ਚੀਚੀ ਤੇ ਲਹੂ ਨਹੀਂ ਲਵਾਇਆ। ਗੱਲਾਂ ਜਿਹੜੇ ਇੱਥੇ ਕੌਮਾਂ ਦੇ ਜਥੇਦਾਰ ਆ ਨਾ, ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਬੰਦ ਬੰਦ ਕੱਟ ਕੇ ਕੱਟ ਕੇ ਸ਼ਹੀਦ ਕੀਤਾ ਉਹਨੂੰ, ਦਰਿਆ 'ਚ ਰੋੜਿਆ ਸਵਰਨੇ ਘੋਟਨੇ ਨੇ।
ਹੂੰ
ਤੇ ਇਹਨਾਂ ਦੇ ਲਾਏ ਜਥੇਦਾਰ ਗੁਰਬਚਨ ਸਿੰਘ ਨੇ ਉਹਦਾ ਭੋਗ ਦੇ ਲਈ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਉਹਦੀ ਮੌਤ ਤੇ, ਤੇ ਉਹਨਾਂ ਦੇ ਘਰੋਂ ਪੰਜਾਹ ਹਜ਼ਾਰ ਰੁਪਇਆ ਲਿਆ। ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਦਲਾਂ ਦੇ ਕਹਿਣ ਤੇ ਸਵਰਨੇ ਘੋਟਨੇ ਦੇ ਘਰੇ ਰਾਗੀ ਸਿੰਘਾਂ ਦਾ ਜਥਾ ਬੰਦ ਬੁੱਕ ਕੀਤਾ ਰੂਪ ਸਿੰਘ ਸਕੱਤਰ ਨੇ, ਉਹ ਸਲਿੱਪ ਮੌਜੂਦ ਆ।
ਹੂੰ
ਇਹ ਕਿਉਂ ਕੌਣ ਹੁੰਦੇ ਨੇ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼ਹੀਦ ਕਰਨ ਵਾਲੇ ਜ਼ਾਲਮ ਦਾ ਭੋਗ ਇਹਨਾਂ ਦਾ ਲਾਇਆ ਜਥੇਦਾਰ ਭੋਗ ਪਵਾਵੇ, ਇਹ ਉੱਥੇ ਰਾਗੀ ਦੇਣ। ਇਹ ਇਹ ਸ਼੍ਰੋਮਣੀ ਕਮੇਟੀ ਆ। ਤੇ ਜਥੇਦਾਰ ਬੰਦ ਬੰਦ ਕਟਾ ਕੇ ਸ਼ਹੀਦ ਹੋਵੇ ਅਕਾਲ ਤਖਤ ਸਾਹਿਬ ਦਾ, ਉਹ ਜਥੇਦਾਰ ਸੀ। ਇਹਨਾਂ ਦੇ ਗੁਰਬਚਨ ਸਿੰਘ ਵਰਗਾ ਜਥੇਦਾਰ ਨਹੀਂ ਸੀ। ਟਕੇ ਟਕੇ ਤੇ ਵਿਕਦੇ ਫਿਰਦੇ ਨੇ, ਤੇ ਜਾਂ ਇਹਨਾਂ ਦਾ ਅੱਜ ਝੋਲੀ ਚੁੱਕ ਜਿਹੜਾ ਮੰਗਦਾ ਫਿਰਦਾ ਹੱਥ ਕਰਕੇ ਪੱਗਾਂ, ਇਸ ਤਰ੍ਹਾਂ ਦੇ ਜਥੇਦਾਰ ਨਹੀਂ ਹੁੰਦੇ।
ਹੂੰ
ਜਥੇਦਾਰ ਉਹ ਹੁੰਦਾ ਜਬ ਆਪ ਕੀ ਔਦ ਨਿਧਾਨ ਬਣੇ ਅਤ ਹੀ ਰਣ ਮੈਂ ਤਬ ਜੂਝ ਮਰੋਂ।
ਇੱਕ ਚੀਜ਼ ਇੱਕ ਚੀਜ਼
ਜਥੇਦਾਰ ਉਹ ਹੁੰਦੇ ਨੇ।
ਹੂੰ ਇੱਕ ਚੀਜ਼ ਹੋਰ ਹੈ, ਅੱਜ ਇੱਕ ਅਕਾਲ ਤਖਤ ਸਾਹਿਬ ਦੀ ਲੈਟਰ ਪੈਡ ਤੇ ਲਿਖਿਆ ਗਿਆ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਂ ਲਿਖ ਕੇ ਗਿਆ ਕਿ ਤੁਹਾਨੂੰ ਚਾਹ ਤੇ ਬੁਲਾਇਆ ਗਿਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਜਥੇਦਾਰ ਦੀ ਲੈਟਰ ਪੈਡ ਤੇ ਚਾਹ ਦਾ ਸੱਦਾ।
ਪਹਿਲੀ ਗੱਲ ਤਾਂ ਉਹਨੇ ਸੱਦਾ ਦੇਤਾ, ਉੱਥੇ ਵਾਪਰਿਆ ਭਲਾ ਕੀ ਅੰਦਰ?
ਹੂੰ
ਉੱਥੇ ਸ਼ਹੀਦ ਦਾ ਖੂਨ ਬੋਲਿਆ। ਸ਼ਹੀਦ ਭਾਈ ਅਮਰੀਕ ਸਿੰਘ ਦੀ ਧੀ ਨੇ ਜਵਾਬ ਦਿੱਤੇ ਉੱਥੇ।
ਹੂੰ
ਉਹਨਾਂ ਸਤਿਕਾਰ ਕਰਦਾ ਮੈਂ ਪੰਜ ਮੈਂਬਰੀ ਕਮੇਟੀ ਦਾ, ਸ਼ਾਬਾਸ਼ ਉਹਨਾਂ ਦੇ ਤੇ ਸ਼ਾਬਾਸ਼ ਬੀਬਾ ਦੇ। ਉਹਨੇ ਆਖਿਆ ਜਥੇਦਾਰ ਦੇ ਉੱਥੇ ਲਫ਼ਜ਼ ਦੀ ਕਮੇਟੀ ਨੂੰ ਚਾਹ ਦੇ ਸੱਦੇ ਤੇ ਸੱਦ ਤਾਂ ਲਿਆ ਉਹਨਾਂ ਨੇ ਕਿ ਫਿਰ ਵੀ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਕਾਇਮ ਰੱਖਦੇ ਆ। ਗਿਆਨੀ ਕੁਲਦੀਪ ਸਿੰਘ ਦਾ ਨਹੀਂ, ਉਸ ਤਖਤ ਦਾ ਸਨਮਾਨ ਰੱਖਿਆ ਗਿਆ।
ਹੂੰ
ਫਿਰ ਵੀ ਉਹਨਾਂ ਨੇ ਸ਼ਾਬਾਸ਼, ਉਹ ਚੱਲ ਕੇ ਚਲੇ ਗਏ ਨੇ। ਹੋਇਆ ਕੀ ਉੱਥੇ ਜਾ ਕੇ? ਕਹਿੰਦਾ ਜੀ ਜਿਹੜੀ ਇਹ ਕਮੇਟੀ ਭਰਤੀ ਬਾਦਲ ਕਿਆ ਨੇ ਕੀਤੀ, ਜਿਹੜੀ ਤੁਸੀਂ ਤੇ ਆਪਾਂ ਇਹਨਾਂ ਨੂੰ ਇਕੱਠਿਆਂ ਕਰ ਲਈਏ ਤੇ ਪੰਥ ਇਕੱਠਾ ਹੋ ਜੂ ਜੀ। ਉਹਨੇ ਬੀਬੀ ਨੇ ਆਖਿਆ ਬਿਲਕੁਲ ਵੀ ਨਹੀਂ, ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਨੇ।
ਇਹ ਬਾਗੀ ਨੇ, ਮੈਂ ਨਹੀਂ ਚੱਲ ਸਕਦੀ, ਮੈਂ ਸ਼ਹੀਦ ਦੀ ਧੀ ਆ ਤੇ ਮੇਰੇ ਬਾਪ ਨੇ ਇਸ ਅਕਾਲ ਤਖਤ ਸਾਹਿਬ ਲਈ ਆਪਣਾ ਸੀਸ ਵਾਰਿਆ। ਸ਼ਹੀਦਾਂ ਦਾ ਖੂਨ ਬੋਲਦਾ ਹੈ, ਅਣਖ ਬੋਲਦੀ ਆ। ਉਹਨਾਂ ਪੰਜਾਂ ਮੈਂਬਰਾਂ ਨੇ ਹਿੰਮਤ ਵਿਖਾਈ ਆ, ਉਹਨਾਂ ਬਿਲਕੁਲ ਵੀ ਤੇਰੇ ਫੈਸਲੇ ਨੂੰ ਜ਼ਿਆਦਾ ਪ੍ਰਵਾਨ ਨਹੀਂ ਕਰਾਂਗੇ ਅਸੀਂ। ਬਾਹਰ ਆ ਗਏ ਨੇ ਉਹ। ਇਹ ਕੌਮ ਚਾਹ ਦੀਆਂ ਪਿਆਲੀਆਂ ਤੇ ਵਿਕਣ ਵਾਲੀ ਨਹੀਂ, ਇੱਥੇ ਸਿਰਾਂ ਦੇ ਸੌਦੇ ਹੁੰਦੇ ਆ।
ਹੂੰ
ਇਹ ਪੰਥ ਆ।
ਹੂੰ ਜਿਹੜਾ ਫਿਰ ਇਹਨਾਂ ਨੇ ਬੱਤੀ ਲੱਖ ਤੋਂ ਬਾਈ ਲੱਖ ਤੇ ਆਏ, ਫਿਰ ਇਹ ਵੀ ਝੂਠ ਬੋਲ ਰਹੇ ਨੇ ਜਾਂ ਉਹ ਬਾਈ ਲੱਖ ਭਰਤੀ ਕੀਤਾ ਕਿੱਥੇ ਆ ਕਿ ਜਿਹੜੇ ਸਿਰਾਂ ਤੋਂ ਮੋਨੇ ਜਿਹੜੇ ਉਹ ਅਕਾਲੀ ਦਲ ਦੇ ਵਾਰਸ ਬਣਨਗੇ ਆਉਣ ਵਾਲੇ ਸਮੇਂ ਦੇ ਵਿੱਚ?
ਭਈਏ ਤਾਂ ਬਿਹਾਰ ਚੋਂ ਕਰ ਲਿਓ ਨੇ ਭਰਤੀ ਜਾ ਕੇ, ਫਿਰ ਇਹੋ ਹੀ ਹੈ ਇਹਨਾਂ ਕੋਲ ਤਾਂ, ਜਾਂ ਸਮੇਤ ਸੈਣੀ ਤੇ ਜਾ ਕੇ ਉਹਦੇ ਇਜ਼ਹਾਰ ਆਲਮ ਵਰਗੇ ਜਿਹੜਿਆਂ ਨੂੰ ਅਹੁਦੇ ਦਿੰਦੇ ਰਹੇ, ਨਵਾਜ਼ਦੇ ਰਹੇ, ਇਹਨਾਂ ਕੋਲ ਤਾਂ ਇਹੋ ਜਿਹੀ ਆ ਘੋਣ ਮੋਹਣ ਆ।
ਹੂੰ ਹੂੰ
ਇਹਨਾਂ ਦੇ ਅਕਾਲੀ ਦਲ ਦੇ ਵਿੱਚ ਤਾਂ ਕੋਈ ਛੱਲੀ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਬਚਨ ਮੈਨੂੰ ਤਾਂ ਯਾਦ ਆਉਂਦੇ ਆ, ਉਹ ਮਹਾਂਪੁਰਖਾਂ ਦੇ ਬਚਨ, ਸੂਰਬੀਰ ਕੇ ਸੂਰਬੀਰ ਬਚਨ ਕੇ ਬਲੀ, ਉਹਨਾਂ ਦੇ ਬਚਨ ਜਿਹੜੇ ਬੋਲਾਂ 'ਚ ਬਾਲ ਹੁੰਦਾ।
ਹੂੰ
ਉਹਨਾਂ ਛੱਲੀ ਰਾਮ ਤੇ ਗੁੱਲੀ ਰਾਮ, ਇਹਨਾਂ ਕੋਲ ਤਾਂ ਛੱਲੀ ਗੁੱਲੀ ਰਾਮ ਆ, ਪੰਥ ਨਹੀਂ।
ਹੂੰ
ਜੇ ਇਹਨਾਂ ਕੋਲ ਬਾਈ ਲੱਖ ਦਾ ਇਕੱਠ ਤੇ ਵਿਖਾਉਣ ਫਿਰ ਕਰਕੇ ਇਕੱਠ ਕਿੱਥੇ ਇਹਨਾਂ ਦਾ ਬਾਈ ਲੱਖ, ਬਾਈ ਲੱਖ ਦੀ ਪਰਚੀ ਵਿਖਾਉਣ ਗਾ। ਗੱਲਾਂ ਮਾਰਦੇ ਟਕੇ ਟਕੇ ਦੀਆਂ, ਕੁੱਤੀ ਇਹਨਾਂ ਨੂੰ ਜਾਣਦੀ ਨਹੀਂ ਪਿੰਡ ਦੇ ਵਿੱਚ ਗਿਆ ਨੂੰ।
ਹੂੰ
ਇੱਥੇ ਦੀ ਸੁਖਬੀਰ ਦੀ ਘਰ ਦੀ ਬੇਅਦਬੀਆਂ ਤੋਂ ਬਾਅਦ ਆਈ ਸੀ, ਮੂਸੇ ਪਿੰਡ ਆ ਇਹਨਾਂ ਦਾ ਪਿਛਲਾ, ਤੇ ਉੱਥੋਂ ਦੀਆਂ ਬੀਬੀਆਂ ਨੇ ਅਣਖ ਵਿਖਾਈ, ਪਾਥੀਆਂ ਮਾਰ ਕੇ ਭਜਾਈ ਆ ਪਿੰਡਾਂ ਦੇ ਵਿੱਚੋਂ। ਤੇ ਜਿਸ ਦਿਨ ਮੇਰੇ ਪਿੰਡ 'ਚ ਵਿੱਚ ਦੀ ਲੰਘਿਆ ਸੀ ਨਾ, ਅੱਜ ਜਦੋਂ ਨੇ ਇੱਕ ਆਪਣੀ ਨਵਾਂ ਹੀ ਯਾਤਰਾ ਜੀ ਆਰੰਭ ਕਰ ਲਈ ਸੁਖਬੀਰ ਨੇ, ਤੇ ਕੈਰੋਂ ਪਹੁੰਚਿਆ ਸੀ, ਤੇ ਗੁਰੂ ਸਾਹਿਬ ਨੇ ਜਿੰਨੀ ਸੇਵਾ ਲਈ ਮੈਨੂੰ ਪਤਾ, ਜੁੱਤੀਆਂ ਮਾਰ ਕੇ ਕੱਢਿਆ ਆਪਦੇ ਹਲਕੇ ਦੇ ਵਿੱਚੋਂ। ਉਹ ਰਿਕਾਰਡ ਬੋਲਦੇ ਆ, ਮੈਂ ਕਹਿਣਾ ਨਹੀਂ ਸੀ ਚਾਹੁੰਦਾ ਪਰ ਮੈਂ ਕਹਿ ਦਿੱਤਾ ਹੁਣ।
ਹੂੰ
ਇਹ ਇਹ ਇਹਨਾਂ ਕੋਲ ਕਿੱਥੇ ਆ ਬਾਈ ਲੱਖ, ਵਿਖਾਉਣ ਫਿਰ ਬਾਈ ਲੱਖ। ਸਭ ਝੂਠ ਮਾਰਦੇ ਆ, ਜਿਨ੍ਹਾਂ ਦੀ ਨੀਂਹ ਸਭ ਝੂਠ ਤੇ ਟਿਕੀ ਹੋਈ, ਉਹਨਾਂ ਦੇ ਕੀ ਆਪਾਂ ਆਸ ਰੱਖ ਸਕਦੇ ਹਾਂ?
ਹੂੰ
ਜਿਹੜੇ ਅਕਾਲ ਤਖਤ ਸਾਹਿਬ ਤੇ ਸਭ ਕੁਝ ਮੰਨ ਕੇ ਮੁੱਕਰ ਗਏ,
ਹੂੰ
ਉਹਨਾਂ ਤੇ ਅਸੀਂ ਅੱਜ ਇਤਬਾਰ ਕਰ ਲਾਂਗੇ? ਉਹ ਪੰਥ ਹੀ ਨਹੀਂ ਜਿਹੜਾ ਇਹਨਾਂ ਨੂੰ ਵੋਟ ਪਾ ਦੇ ਜਾਂ ਇਹਨਾਂ ਨੂੰ ਇਹਨਾਂ ਦੀ ਪਰਚੀ ਕਟਾ ਲਵੇ ਮੈਂਬਰਸ਼ਿਪ, ਉਹ ਪੰਥ ਹੀ ਨਹੀਂ ਹੋ ਸਕਦਾ। ਇਹ ਗੁਰੂ ਹਰਗੋਬਿੰਦ ਸਾਹਿਬ ਦੇ ਦੋਖੀ ਭਗੌੜੇ ਆ, ਸਾਰਾ ਪੰਥ ਕਹਿ ਰਿਹਾ ਕਿ ਇਹ ਭਗੌੜੇ ਆ।
ਹੂੰ
ਇਹ ਨਾ ਹੁਣ ਪੰਥ ਬਣੇ, ਇਹ ਤਾਂ ਚਲਤ ਪਿਆ, ਇਹ ਗਏ ਹੁਣ ਲੀਹੋਂ ਲੱਥ ਗਏ।
ਪਰ ਛੱਡਣ ਨੂੰ ਜੀ ਨਹੀਂ ਕਰਦਾ ਨਾ। ਸ਼੍ਰੋਮਣੀ ਕਮੇਟੀ ਕਬਜ਼ਾ ਬਹੁਤ ਸੱਪ ਵਾਲੀ ਗੁੰਝਲ ਮਾਰੀ ਹੋਈ।
ਪੰਥ ਦੀ ਜੁੱਤੀ ਬੜੀ ਮਜ਼ਬੂਤ ਆ,
ਹੂੰ
ਜਿੱਦਣ ਉਹ ਖੜਕੀ ਨਾ ਜਾਂ ਖਾਲਸੇ ਪੰਥ ਦਾ ਖੰਡਾ ਖੜਕਿਆ, ਇੱਥੇ ਸਭ ਉੱਡ ਜਾਣਗੇ। ਇਹ
ਅਠਾਈ ਤਰੀਕ ਨੂੰ ਇਕੱਠ ਵੀ ਕਹਿੰਦੇ ਗਾ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਰਿਆਂ ਨੇ ਹਮਾਇਤ ਕੀਤੀ ਹੈ ਕਿ ਸ਼ਾਇਦ ਵੱਡਾ ਇਕੱਠ ਕੀਤਾ ਜਾਊਗਾ ਇੱਥੇ
ਕਿਸ ਚੀਜ਼ ਦਾ ਇਕੱਠ?
ਅਕਾਲ ਤਖਤ ਸਾਹਿਬ ਤੇ ਇਹਨਾਂ ਦੇ ਖਿਲਾਫ।
ਹੋ ਸਕਦਾ, ਪਰ ਉਹਦੀਆਂ ਜਿਹੜੀਆਂ ਉਸ ਤੋਂ ਪਹਿਲੋਂ ਹੀ ਜਿਵੇਂ ਹਰਜਿੰਦਰ ਸਿੰਘ ਧਾਮੀ, ਮੈਂ ਸਿਉਂ ਕਹਿ ਰਿਹਾ ਹੁਣ ਉਹਨੂੰ ਸਿੰਘ ਨਹੀਂ ਕਹਿ ਰਿਹਾ, ਹਰਜਿੰਦਰ ਸਿੰਘ ਧਾਮੀ ਜਿਵੇਂ ਆ ਗਿਆ ਨਾ, ਇਸ ਤਰ੍ਹਾਂ ਹੀ ਜਿਨ੍ਹਾਂ ਨੇ ਕਾਲ ਦਿੱਤੀ ਆ ਇਕੱਠ ਕਰਨ ਦੀ, ਉਹ ਵੀ ਅੰਦਰ ਖਾਤੇ ਨਾਨੀ ਦੋਧੀ ਇਕੱਠੀਆਂ ਹੋਈਆਂ, ਸਭ ਕੁਝ ਹੀ ਹੋ ਜਾਊਗਾ, ਇੱਥੇ ਦੇਖ ਲਿਓ।
ਤੁਹਾਨੂੰ ਲੱਗਦਾ ਕਿ ਉਸ ਤੋਂ ਪਹਿਲਾਂ ਸਮਝੌਤੇ ਹੋਣਗੇ? ਹੂੰ
ਹਾਂ, ਜਾਗਦੀ ਜ਼ਮੀਰ ਵਾਲੇ ਕੋਲ ਅੱਖੀ ਮਰਦ ਸੂਰਮੇ ਆ ਸਕਦੇ ਆ, ਪਰ ਜਿਨ੍ਹਾਂ ਨੇ ਪਹਿਲੋਂ ਵੀ ਉਹਨਾਂ ਨਾਲ ਯਾਰੀਆਂ ਪੁਗਾਈਆਂ ਹੋਣ ਤੇ ਦੁਬਾਰਾ ਉਹਨਾਂ ਦੀਆਂ ਮੀਟਿੰਗਾਂ ਵੀ ਹੋ ਗਈਆਂ ਹੋਣ, ਉਹਨਾਂ ਤੇ ਕਿੱਥੋਂ ਆਸ ਰੱਖੀ ਜਾ ਸਕਦੀ ਹੈ ਵੀ ਉਹ ਇੱਥੇ ਆ ਜਾਣਗੇ?
ਹੂੰ
ਕਦੀ ਵੀ ਭੁੱਲ
ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਬਲਵੰਤ ਸਿੰਘ ਗੋਪਾਲਾ ਜੀ ਸਾਡੇ ਨਾਲ ਮੌਜੂਦ ਸਨ। ਗੱਲਬਾਤ ਹੋਈ ਹੈ ਅੱਜ ਜਿਹੜੀ ਸ਼੍ਰੋਮਣੀ ਕਮੇਟੀ ਦੇ ਵਿੱਚ ਚੱਲ ਰਿਹਾ, ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਦੀ ਜਿਹੜੀ ਨਵੀਂ ਭਰਤੀ ਦੇ ਲਈ ਚੱਲ ਰਿਹਾ ਸੀਗਾ। ਅੱਜ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਭਰਤੀ ਦਾ ਆਗਾਜ਼ ਕੀਤਾ ਗਿਆ, ਜਿਹਦੇ ਪਹਿਲੀ ਭਰਤੀ ਗਿਆਨੀ ਹਰਪ੍ਰੀਤ ਸਿੰਘ ਤੇ ਬਾਅਦ ਉਹਨਾਂ ਦੇ ਜਿਹੜੇ ਨਾਲ ਦੇ ਹੋਰ ਸਾਥੀ ਸਨ, ਬਾਬਾ ਬੇਦੀ ਜੀ ਜਾਂ ਜਿਹੜੇ ਹੋਰ ਵੀ ਸਨ, ਉਹਨਾਂ ਦੇ ਵੱਲੋਂ ਇਹ ਜਿਹੜੀ ਭਰਤੀ ਦਾ ਆਗਾਜ਼ ਕੀਤਾ ਗਿਆ। ਕਿੰਨੀ ਭਰਤੀ ਇਹਨਾਂ ਦੀ ਹੁੰਦੀ ਆ? ਬਾਦਲਾਂ ਨੇ ਪਹਿਲਾਂ ਬੱਤੀ ਲੱਖ ਤੋਂ ਹੁਣ ਬਾਈ ਲੱਖ ਤੱਕ ਦਾ ਦਾਅਵਾ ਕੀਤਾ ਹੈ। ਕੀ ਉਹਦੇ ਵਿੱਚ ਸੱਚ ਹੈ, ਕੀ ਝੂਠ ਆ, ਉਹ ਵੀ ਵੇਖਣਾ ਪਊਗਾ। ਇਹਨਾਂ ਨੇ ਸੀਰੀਅਲ ਨੰਬਰ ਤੇ ਆਵਾਜ਼ ਤੇ ਸ਼ੁਰੂ ਕੀਤੀ ਹੈ, ਉਹਨਾਂ ਨੇ ਕਿਸ ਆਧਾਰ ਤੇ ਕੀਤੀ, ਇਹ ਗੱਲ ਦੇਖ ਕੇ ਪੂਰਾ ਆਉਣ ਵਾਲੇ ਸਮੇਂ ਦੇ ਵਿੱਚ ਵਾਚਿਆ ਜਾਊਗਾ ਕਿ ਕਿਹੜੀ ਜਥੇਬੰਦੀ ਸਹੀ ਤੌਰ ਤੇ ਕੰਮ ਕਰ ਰਹੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਤੇ ਇਹਨਾਂ ਤੇ ਸੰਗੀਨ ਦੋਸ਼ ਜਿਹੜੇ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਲੱਗੇ ਸਨ, ਉਹ ਦੋਸ਼ ਇਹ ਹੀ ਸਨ ਕਿ ਅਕਾਲ ਤਖਤ ਸਾਹਿਬ ਤੇ ਹੁਕਮ ਦੇ ਖਿਲਾਫ ਚੱਲੇ। ਇਹ ਵੀ ਹੈ ਕਿ ਪਹਿਲਾਂ ਇਹਨਾਂ ਨੇ ਆਪਦੇ ਰਾਜ ਘਾਟ ਦੇ ਵਿੱਚ ਜੋ ਗਲਤੀਆਂ ਕੀਤੀਆਂ, ਉਹਨਾਂ ਨੂੰ ਇਹਨਾਂ ਨੇ ਮੰਨਿਆ ਉੱਥੇ ਖੜ ਕੇ, ਉਸ ਤੋਂ ਬਾਅਦ ਫਿਰ ਜਾ ਕੇ ਬਾਹਰ ਮੁੱਕਰ ਜਾਂਦੇ ਨੇ, ਸੰਗਤਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਹਿ ਸਕਦੇ ਹਾਂ ਕਿ ਸਿਆਸੀ ਪੈਂਤੜਾ ਖੇਡ ਕੇ ਵੋਟਾਂ ਹੜੱਪਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਪਰ ਲੋਕ ਬੁਰੀ ਤਰ੍ਹਾਂ ਇਹਨਾਂ ਦੇ ਖਿਲਾਫ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਐਂ ਜਾਪਦਾ ਹੈ ਕਿ ਸ਼੍ਰੋਮਣੀ ਕਮੇਟੀ ਵੀ ਸਾਡੇ ਤੋਂ ਖੁੱਸ ਸਕਦੀ ਹੈ। ਉਸ ਦੇ ਲਈ ਇਹ ਪ੍ਰੋਪੋਗੰਡਾ ਵੀ ਕਰ ਰਹੇ ਨੇ, ਲੋਕਾਂ ਦੇ ਵਿੱਚ ਮਿੰਨਤ ਤਰਲਾ ਵੀ ਕਰ ਰਹੇ ਨੇ ਕਿ ਇਕੱਠੇ ਹੋ ਕੇ ਚੱਲੀਏ। ਜਥੇਦਾਰ ਸਾਹਿਬ ਦੀ ਨੂੰ ਵੀ ਵਰਤਿਆ ਜਾ ਰਿਹਾ ਇਹਦੇ ਵਿੱਚ ਕਿ ਤੁਸੀਂ ਸਾਡੀ ਜਿਹੜੀ ਆ ਉਹ ਕਿਤੇ ਨਾ ਕਿਤੇ ਸਹਿਮਤੀ ਕਰਾ ਦਿਓ। ਬਹੁਤ ਬਹੁਤ ਧੰਨਵਾਦ ਜੀ ਗੋਪਾਲਾ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।